ਕਿਤੇ ਮਜ਼ਾਕ ਸੱਚ ਨਾ ਹੋ ਜੇ, ਕਿਉਂਕਿ ਉਹ ਮੈਡਮ ਜੀ ਕੱਲ ਕਹਿ ਰਹੇ ਸੀਗੇ ਕਿ ਮੈਂ ਪਟੀਸ਼ਨ ਲਾਤੀ ਹੈ, ਇਲੈਕਸ਼ਨ ਤਾਂ ਰੱਦ ਕਰਾ ਕੇ ਰਹਾਂਗੀ। ਤੁਸੀਂ ਪ- ਵਾਰਡ ਛਿਆਹਠ ਚ ਇਲੈਕਸ਼ਨ ਲੜਨਾ ਸੀ, ਵਾਰਡ ਨੰਬਰ ਪੈਂਹਠ ਲਿਖ ਦਿੱਤਾ, ਉਹ ਅਹ, ਕੀ ਅਟੈਸਟੇਸ਼ਨਸ ਨਹੀਂ ਕੀਤੀਆਂ। ਸਿੱਕਾ ਸਾਹਿਬ, ਇਹ ਮਾਈਨਰ ਮਿਸਟੇਕਸ ਤੁਸੀਂ ਕਰ ਗਏ, ਯਕੀਨ ਹੀ ਨਹੀਂ ਹੁੰਦਾ।
ਉਹ ਇਦਾਂ ਵਾ, ਕਈ ਵਾਰੀ ਨਾ ਕਿਸੇ ਬੰਦੇ ਨੂੰ ਸਦਮਾ ਇੰਨਾ ਪਹੁੰਚ ਜਾਂਦਾ ਕਿ ਉਹਦੇ ਕੋਲ ਹਾਰ ਨਹੀਂ ਬਰਦਾਸ਼ਤ ਹੁੰਦੀ। ਯਕੀਨ ਮੰਨਣਾ, ਜਦੋਂ ਲੋਕਾਂ ਦਾ ਆਸ਼ੀਰਵਾਦ ਮੈਨੂੰ ਮਿਲਿਆ ਤੇ ਸ਼ਪਥ ਗ੍ਰਹਿਣ ਦੀ ਵਾਰੀ ਆਈ ਤੇ ਮੈਂ ਘਰੋਂ ਮੰਦਰੋਂ ਮੱਥਾ ਟੇਕ ਕੇ ਮਤਲਬ ਚੱਲਿਆ ਸ਼ਪਥ ਗ੍ਰਹਿਣ ਕਰਨ ਲਈ, ਤੇ ਮੈਂ ਦੇਖਿਆ ਮੇਰੀ ਭੈਣ ਜੀ ਜਿਹੜੇ ਆਪਾਂ ਮਤਲਬ ਜਿਹੜੇ ਜਿਹੜੇ ਸਾਡੇ ਤੇ ਇਲਜ਼ਾਮ ਲਾ ਰਹੇ ਨੇ ਜਾਂ ਜੋ ਕਰ ਰਹੇ ਨੇ, ਕਿਉਂਕਿ ਜਦੋਂ ਮੈਂ ਦੇਖਿਆ ਮੰਦਰ ਜਾ ਲਿਆ ਮੈਂ ਸ਼ਪਥ ਗ੍ਰਹਿਣ ਕਰਨ, ਤੇ ਉਹ ਤਾਂ ਐ ਜਿੱਦਾਂ ਪੱਬਾਂ ਭਾਰ ਨੱਚਦੇ ਵੀ ਜਿੱਦਾਂ ਕਹਿ ਲਓ ਕੋਰਟ ਵਿੱਚ ਜਾਊਂਗੀ, ਸਟੇ ਲੈ ਕੇ ਆਊਂਗੀ, ਸ਼ਪਥ ਰੁਕਾਊਂਗੀ, ਇਲੈਕਸ਼ਨ ਦੁਬਾਰਾ ਕਰਵਾਊਂਗੀ। ਇਹ ਹੋਇਆ ਪਿਆ ਸਾਰਾ ਕੁਝ। ਇਹ ਗੱਲਾਂ ਨੇ ਯਾਰ, ਪਤਾ ਨਹੀਂ ਕਿਹੜਾ ਬੰਦਾ ਇਹਨਾਂ ਨੂੰ ਮੱਤ ਦਿੰਦਾ, ਕੀ ਕਰਦਾ ਕੀ ਨਹੀਂ। ਦੇਖੋ, ਸਰਕਾਰ ਸੀਗੀ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ, ਚੁਣਾਵ ਕਰਾਏ ਨੇ ਨਾ- ਅਹ ਨਗਰ ਨਿਗਮ ਦੇ ਜਿਹੜੇ ਵੀ ਚੁਣਾਵ ਹੋਏ ਨੇ ਉਹ ਕਰਾਏ ਨੇ ਸਰਕਾਰ ਐਮਸੀ ਦੇ, ਇਹਨਾਂ ਦੇ ਅਫਸਰ ਲੱਗੇ ਨੇ, ਇਹ ਦੇਖਣ ਕੀ ਹੈ ਕੀ ਨਹੀਂ ਕੀ ਨਹੀਂ। ਇਹ ਤਾਂ ਮੇਰੇ ਤੇ ਆਰੋਪ ਲਾਈ ਜਾਂਦੇ ਵੀ ਪਤਾ ਨਹੀਂ ਕੀ ਸਾਂਠ ਘਾਟ ਸੀ, ਮੇਰੀ ਕੀ ਸਾਂਠ ਘਾਟ ਹੋਣੀ। ਜਿਸ ਤਰ੍ਹਾਂ ਬਾਕੀ ਪੂਰੇ ਸ਼ਹਿਰਾਂ ਦੇ ਵਿੱਚ ਪੂਰੇ ਪਚਾਨਵੇਂ ਦੇ ਪਚਾਨਵੇਂ ਕੌਂਸਲ ਦੇ ਮੇਰੇ ਵੀ ਕਾਗਜ਼ ਸਹੀ ਨੇ ਲਿਖਾਂਗੇ।
ਅ, ਸਿੱਕਾ ਸਾਹਿਬ, ਇਹ ਵੀ ਸੁਣਨ ਚ ਆਇਆ ਹੈ ਕਿ ਅ, ਜਿਸ ਤਰੀਕੇ ਦੇ ਨਾਲ ਤੁਸੀਂ ਇਲੈਕਸ਼ਨ ਫਾਈਟ ਕੀਤੀ ਹੈ, ਉਹ ਇਲਜ਼ਾਮ ਲਗਾ ਰਹੇ ਸੀਗੇ ਕਿ ਤੁਸੀਂ ਉਹ ਫੇਅਰ ਇਲੈਕਸ਼ਨ ਫਾਈਟ ਨਹੀਂ ਕੀਤੀ। ਸਿੱਕਾ ਸਾਹਿਬ, ਕਿੰਨੀਆਂ ਕੁ ਜਾਅਲੀ ਵੋਟਾਂ ਤੁਸੀਂ ਪਵਾ ਲਈਆਂ ਯਾਰ? ਇਹ ਤਾਂ ਫਿਰ ਸਾਰੇ ਸ਼ਹਿਰ 'ਚ ਪਾ- ਤੁਹਾਡੀ ਪਾਰਟੀ ਦੀ ਤੁਹਾਡੀ ਬਦਨਾਮੀ ਹੈ।
ਕਈ ਵਾਰੀ ਨਾ ਬੰਦੇ ਨੂੰ ਮਨੋਵਿਗਿਆਨਿਕ ਦੀ ਮਤਲਬ ਸਾਈਕੋਲੋਜਿਸਟ ਦੀ ਲੋੜ ਆ। ਇਹਨਾਂ ਨੂੰ ਮੈਂ ਮੈਨੂੰ ਕਿਸੇ ਬੰਦੇ ਨੇ ਸਲਾਹ ਦਿੱਤੀ, ਕਹਿੰਦੇ ਯਾਰ ਵੀ ਤੂੰ ਇਹਨਾਂ ਬਾਰੇ ਨਾ ਬੋਲ ਵੀ ਉਹ ਬਹੁਤ ਜ਼ਿਆਦਾ ਡਿਪਰੈਸ਼ਨ, ਜੋ ਆਪ ਵੀ ਮੰਨਦੇ ਨੇ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੰਨਦੇ ਕਿ ਮੈਂ ਦੋ ਦਿਨ ਚਾਰ ਦਿਨ ਡਿਪਰੈਸ਼ਨ 'ਚ ਚਲੀ ਗਈ। ਔਰ ਮੈਂ ਕੋਈ ਚੰਗਾ ਡਾਕਟਰ ਜਿਹੜਾ ਦਿਮਾਗ ਦੇ ਇਲਾਜ ਦਾ ਹੁੰਦਾ, ਉਹ ਮੈਂ ਉਹਨਾਂ ਦੀ ਭਾਲ ਕਰ ਰਿਹਾ ਤੇ ਇਹਨਾਂ ਨੂੰ ਮੈਂ ਆਪਣੀ ਭੈਣ ਜੀ ਨੂੰ ਭੇਜਾਂਗਾ ਵੀ ਜ਼ਰੂਰ ਵੀ ਤੁਸੀਂ ਇਹ ਇਹ ਸਿਆਣੇ ਡਾਕਟਰ ਕੋਲ ਜਾਓ ਤੇ ਆਪਣਾ ਇਲਾਜ ਕਰਾਓ। ਇਹ ਕੀ ਗੱਲਾਂ ਨੇ ਜੀ, ਵੀ ਇਹ ਗੱਲਾਂ ਕਰਨ ਵਾਲੀਆਂ ਹੈਗੀਆਂ? ਕੋਈ ਰੱਦ ਕਰਾ ਦਾਂਗੀ, ਇਹ ਕਰਾ ਦਾਂਗੀ। ਦੇਖੋ, ਜਿਹੜਾ ਸਲਾਹਾਂ ਦਿੰਦਾ ਦੇਈ ਚੱਲੇ, ਪਰ ਸਾਨੂੰ ਪਤਾ ਵਾ ਕਿ ਅਸੀਂ ਗੱਲ ਕਰਨੀ ਹੈ ਹਲਕਾ ਨਾਰਥ ਦੀ। ਤੁਸੀਂ ਇਹਨਾਂ ਦਾ ਕੋਈ ਲੀਡਰ ਦੇਖ ਲਓ, ਦਲ ਬਦਲ ਦੀ ਸ- ਦਲ ਬਦਲ ਦਾ ਟੋਲਾ ਇਹ, ਭਾਵੇਂ ਸਾਡੇ ਭੈਣ ਜੀ ਹੈ। ਦੇਖੋ, ਭੈਣ ਜੀ ਨੇ ਕਿਸ ਮੌਕੇ ਦੇ ਉੱਪਰ ਆ ਕੇ ਆਪਣੀ ਪਾਰਟੀ ਦੇ ਵਿੱਚ ਪਿੱਠ ਪਿੱਠ ਦੇ ਵਿੱਚ ਛੁਰਾ ਘੋਪਿਆ। ਔਰ ਮੈਂ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਨੂੰ ਵੀ ਇੱਕ ਐਜ਼ ਏ ਛੋਟਾ ਬ੍ਰਦਰ ਹੋਣ ਕਰਕੇ ਸਲਾਹ ਦਊਂਗਾ ਕਿ ਤੁਸੀਂ ਵੀ ਇਹ ਤੋਂ ਸੁਚੇਤ ਰਹੋ, ਤੁਹਾਨੂੰ ਵੀ ਪਤਾ ਨਹੀਂ ਕਦੋਂ ਇਹ ਧੋਖਾ ਦੇ ਜਾਣ, ਕਿਉਂਕਿ ਇਹਨਾਂ ਨੇ ਨਾ ਖੂਨ ਦੇ ਵਿੱਚ ਰਚਿਆ ਹੋਇਆ ਝੂਠ ਬੋਲਣਾ, ਫਰੇਬ ਨਾਲ ਮਤਲਬ ਆਪਣੇ ਆਪ ਨੂੰ ਪੇਸ਼ ਕਰਨਾ, ਕੰਮ ਕਿਸੇ ਦਾ ਹੋਣਾ ਉੱਤੇ ਅੱਗੇ ਫੋਟੋ ਕਰਾ ਲੈਣੀ, ਇਸ ਤਰ੍ਹਾਂ ਦੇ ਇਹਨਾਂ ਨੇ ਮਤਲਬ ਪਤਾ ਨਹੀਂ, ਦੇਖੋ ਝੂਠੇ ਪਰਚੇ ਦਰਜ। ਹੁਣ ਹੁਣ ਕੀ ਹਾਲਾਤ ਹੋਏ ਪਏ ਨੇ ਕਿ ਹਾਰ ਬਰਦਾਸ਼ਤ ਨਹੀਂ ਹੋ ਰਹੀ, ਛਟਪਟਾਹਟ, ਜਦੋਂ ਕੋਈ ਤਰਕ ਵਿਤਰਕ ਨਾ ਹੋਵੇ, ਮਤਲਬ ਸਵਾਲਾਂ ਦੇ ਜਵਾਬ ਨਾ ਹੋਣ। ਜਨਤਾ ਦਾ ਅਮੈਂਡਮੈਂਟ ਹੈ, ਅੱਠ ਸੌ ਨੌ ਸੌ ਵੋਟਾਂ ਤੋਂ ਸਾਨੂੰ ਜਿਤਾਇਆ ਲੋਕਾਂ ਨੇ, ਆਸ਼ੀਰਵਾਦ ਦਿੱਤਾ, ਉਹਨੂੰ ਮੰਨਣਾ ਪਏਗਾ। ਤੰਤਰ ਹੈ ਇੱਥੇ, ਗੁੰਡਾ ਤੰਤਰ ਨਹੀਂ ਚੱਲਣਾ। ਜਿਸ ਤਰ੍ਹਾਂ ਵਿਧਾਇਕ ਸਾਹਿਬ ਨੇ ਉੱਥੇ ਪ੍ਰੋਗਰਾਮ ਰਖਾਇਆ ਛੱਬੀ ਤਰੀਕ, ਦੇਸ਼ ਦੇਸ਼ ਦਾ ਪ੍ਰੋਗਰਾਮ ਸੀ, ਸਾਡਾ ਸਾਰਿਆਂ ਦਾ ਸੀ। ਸੋ ਉਹਨਾਂ ਨੂੰ ਚਾਹੀਦਾ ਸੀ ਕਿ ਪ੍ਰੋਗਰਾਮ ਇੱਕ ਜਗ੍ਹਾ ਤੇ ਕਰਵਾਉਂਦੇ, ਨਾ ਕਿ ਕਿਸੇ ਦੇਸ਼ ਦੇ ਪ੍ਰੋਗਰਾਮ ਦੇ ਵਿੱਚ ਵਿਡੰਬਨਾ ਪਾਈ ਜਾਵੇ, ਰਸਤੇ ਬੰਦ ਕਰੀ ਜਾਣ, ਫਿਰ ਉੱਥੇ ਮਾਰ ਕੁਟਾਈਆਂ, ਗੁੰਡਾਗਰਦੀ, ਇਹ ਕਿੰਨੀ ਦੇਰ ਤੱਕ ਧੱਕਾ ਕਰ। ਮੇਰੇ ਇਲੈਕਸ਼ਨਾਂ ਦੇ ਵਿੱਚ ਇਹ ਕਹਿੰਦੇ ਹੇਰ ਫੇਰ ਕਰੀ, ਹੇਰ ਫੇਰ ਕੀ? ਇਹਨਾਂ ਨੇ ਕਾਮ ਦੰਡ ਸਾਮ ਭੇਦ ਸਾਰਾ ਲਾਤਾ। ਮੰਨ ਲਓ ਇਹ ਮੇਰਾ ਸਾਥੀ ਹੈ, ਮੇਰੇ ਨਾਲ ਇਹ ਡੋਰ ਟੂ ਡੋਰ ਕਰ ਰਿਹਾ ਜਾਂ ਮੇਰੀ ਕੰਪੇਨ ਕਰ ਰਿਹਾ, ਇਹਦੇ ਘਰ ਪੁਲਿਸ ਭੇਜ ਦਿੰਦੇ, ਥਾਣੇ ਫੋਨ ਆਉਂਦੇ ਆ। ਐਸੀਆਂ ਕਿੰਨੀਆਂ ਐਗਜ਼ਾਮਪਲਾਂ ਨੇ। ਇਹ ਦਿਲ ਤੇ ਹੱਥ ਰੱਖ ਕੇ ਕਹਿਣ ਕਿ ਇਹਨਾਂ ਨੇ ਸਾਡੇ ਨਾਲ ਧੱਕਾ ਨਹੀਂ ਕੀਤਾ। ਦੋ ਤਿੰਨ ਬੂਥਾਂ ਦੇ ਉੱਤੇ ਜ਼ਬਰਦਸਤ ਜਾਲੀ VOTING ਕਰਾਈ ਹੈ। ਇਹ ਮੁਹੱਲੇ ਦੇ ਵਿੱਚ ਛੋਟੀ ਮੋਟੀ ਲੜਾਈ ਹੁੰਦੀ, ਉਹਨੂੰ ਪੋਲੀਟੀਕਲ ਇਸ਼ੂ ਬਣਾਉਂਦੇ ਨੇ। ਕੋਈ ਸਫਾਈ ਕਰਮਚਾਰੀ, ਕੋਈ ਸੀਵਰਮੈਨ, ਕੋਈ ਕੰਮ ਦੇਖ ਲੈ, ਉਹਨੂੰ ਉਹਨੂੰ ਦਬਾਅ ਦੀ ਰਾਜਨੀਤੀ ਕਰਦੇ ਆ। ਉਹ ਜਿਹੜਾ ਦੱਬ ਗਿਆ ਦੱਬ ਗਿਆ। ਅਸੀਂ ਤਾਂ ਬੱਬਰ ਸ਼ੇਰਾਂ ਤੁਹਾਡੇ ਭਰਾ, ਛੋਟੇ ਭਰਾ ਆ ਤੁਹਾਡੇ।
ਉਹ ਸੱਚ ਦੀ ਜਿੱਤ ਹੋਈ ਹੈ, ਝੂਠ ਦੀ ਹਾਰ ਹੋਈ ਹੈ। ਅਸੱਤਿਆ ਜਿਹੜਾ ਹੈ ਉਹ ਹਾਰਿਆ, ਸੱਚ ਜਿੱਤਿਆ। ਉੱਥੇ ਗੁੰਡਾਗਰਦੀ ਹਾਰੀ ਹੈ, ਸ਼ਰਾਫਤ ਜਿੱਤੀ। ਉੱਥੇ ਫੇਸਬੁੱਕ, ਸੋਸ਼ਲ ਮੀਡੀਆ ਤੇ ਫੈਲਾਇਆ ਹੋਇਆ ਭਰਮ ਹਾਰਿਆ। ਮੈਂ ਤੁਹਾਡੀ ਇੰਟਰਵਿਊ ਦੇਖ ਰਿਹਾ ਸੀ, ਤੁਹਾਡੇ ਚੈਨਲ ਦੀ ਇੰਟਰਵਿਊ ਦੇਖ ਰਿਹਾ ਸੀ। ਉਹਦੇ ਜਿਹੜੇ ਲੋਕ ਆਪ ਹੀ ਮੰਨ ਰਹੇ ਨੇ ਭਾਈ ਵੀ ਅਸੀਂ ਹਾਰਨ ਤੋਂ ਬਾਅਦ ਡਿਪਰੈਸ਼ਨ 'ਚ ਚਲੇ ਗਏ। ਤੁਸੀਂ ਆਪ ਸਮਝਦੇ, ਅਸੀਂ ਸਮਝ ਸਕਦੇ ਵੀ ਬਾਰ-ਬਾਰ ਲੋਕਾਂ ਨੂੰ ਕਹਿੰਦੇ ਅਸੀਂ ਤਿੰਨ ਹਜ਼ਾਰ ਦੇ ਕਰੀਬ ਵੋਟ ਲਈ, ਅਸੀਂ ਕਹਿੰਦੇ ਜ- ਅਸੀਂ ਹਾਰੇ ਨਹੀਂ, ਬਸ ਜਿੱਤ ਨਹੀਂ ਸਕੇ। ਉਹ ਮੈਂ ਕਿਹਾ ਭਾਈ ਤੁਸੀਂ ਆਪ ਦੇ ਐਮਐਲਏ ਸਾਹਿਬ ਨੂੰ ਪੁੱਛੋ, ਉਹਨਾਂ ਨੂੰ ਯਕੀਨ ਹੀ ਨਹੀਂ ਹੋ ਰਿਹਾ ਹਜੇ ਤੱਕ ਵੀ। ਉਹਨਾਂ ਨੂੰ ਇੱਕ ਬਹੁਤ ਗਹਿਰਾ ਸਦਮਾ ਲੱਗਾ ਕਿ ਦਸੰਬਰ ਦੇ ਡਿਪਰੈਸ਼ਨ ਚੋਂ ਬਾਹਰ ਆ ਹੀ ਰਹੇ ਸੀ, ਅੱਠ ਫਰਵਰੀ ਜਿਹੜਾ ਦਿੱਲੀ ਚੁਣਾਵ ਹੋਇਆ ਉਹਦਾ ਡਿਪਰੈਸ਼ਨ ਇੱਕ ਹੋਰ ਉਹਨਾਂ ਨੂੰ ਪੈ ਗਿਆ। ਤੇ ਅਸੀਂ ਉਹਨਾਂ ਦੀ ਮਾਨਸਿਕ ਸਥਿਤੀ ਜਿਹੜੀ ਹੈ ਉਹਨੂੰ ਸਮਝ ਸਕਦੇ ਹਾਂ। ਸਾਡੀ ਸਦਭਾਵਨਾ ਉਹਨਾਂ ਦੇ ਨਾਲ। ਸਾਡੇ ਤੇ ਆਰੋਪ ਲਗਾਇਆ ਵੀ ਜਾਲੀ ਦਸਤਾਵੇਜ਼, ਗਲਤ ਦਸਤਾਵੇਜ਼ ਲਾ ਕੇ ਰੋਹਿਤ ਸਿੱਕਾ ਨੇ ਇਲੈਕਸ਼ਨ ਫਾਈਲ ਕੀਤੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਡੇ ਚੈਨਲ ਦੇ ਰਾਹੀਂ ਮੈਂ ਤੁਹਾਨੂੰ ਪੂਰੇ ਇਸ ਵਾਰਡ ਦੀ, ਇਸ ਲੁਧਿਆਣੇ ਦੀ ਜਨਤਾ ਨੂੰ ਦੱਸਣਾ ਚਾਹੁੰਦਾ, ਬੜੀ ਜ਼ਿੰਮੇਵਾਰੀ ਨਾਲ ਮੈਂ ਗੱਲ ਕਹਿ ਰਿਹਾ, ਇੱਕ ਵੀ ਦਸਤਾਵੇਜ਼ ਉਹਦੇ ਵਿੱਚ ਗਲਤ ਹੋਵੇ ਤਾਂ ਸਾਡਾ ਪਰਿਵਾਰ ਰਾਜਨੀਤੀ ਛੱਡ ਦੂਗਾ। ਇਹ ਸਿਰਫ ਔਰ ਸਿਰਫ ਨਿਰਆਧਾਰ, ਬੇਸਲੈਸ, ਇਹਦਾ ਕੋਈ ਆਧਾਰ ਹੀ ਨਹੀਂ ਹੈ, ਸਿਰਫ ਆਰੋਪ। ਚੀਜ਼ਾਂ ਕੋਈ ਨਵੀਆਂ ਨਹੀਂ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਚੁਣਾਵ ਲੜੇ, ਉਹ ਤੋਂ ਪੰਜ ਛੇ ਮਹੀਨੇ ਹੀ ਅਜੇ ਬੀਤੇ ਸੀ, ਸਾਨੂੰ ਤਿੰਨ ਸੌ ਚੁਰੰਜਾ ਦੇ ਝੂਠੇ ਮੁਕੱਦਮੇ 'ਚ ਫਸਾ ਦਿੱਤਾ ਗਿਆ। ਹੁਣ ਅਜੇ ਅਸੀਂ ਇੱਕੀ ਦਸੰਬਰ ਨੂੰ ਇਲੈਕਸ਼ਨ ਜਿੱਤੇ ਆ ਤਾਂ ਲਗਭਗ ਸਮਝ ਲਓ ਪੰਦਰਾਂ ਵੀਹ ਦਿਨ ਹੀ ਹੋਏ, ਮਹੀਨਾ ਹੋਇਆ, ਤਾਂ ਸਾਨੂੰ ਇਸ ਕੇਸ 'ਚ ਫਸਾ ਦਿੱਤਾ ਗਿਆ। ਤਾਂ ਸਾਨੂੰ ਅਸੀਂ ਬਹੁਤ ਅੱਛੇ ਤਰੀਕੇ ਨਾਲ ਇਸ ਇਲੈਕਸ਼ਨ ਦਾ ਤਾਂ ਸਾਡੇ ਐਡਵੋਕੇਟ ਨਾਲ ਕਰਕੇ ਇਹਦਾ ਪੂਰਾ ਮੂੰਹ ਤੋੜ ਜਵਾਬ ਦਿਆਂਗੇ ਕੋਰਟ ਦੇ ਵਿੱਚ। ਬਾਬੂ ਜੀ ਨੂੰ ਵੀ ਅਗਾਹ ਕਰਨਾ ਚਾਹੁੰਦਾ ਵੀ ਬਾਬੂ ਜੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਨੇ ਪੰਡਤ ਆਨੰਦ ਸ਼ਰਮਾ ਦੀ ਮਦਦ ਕੀਤੀ ਸੀ, ਉਹ ਚੰਗੀਆਂ ਵੋਟਾਂ ਤੋਂ ਹਾਰਿਆ। ਮੈਂ ਆਪਦੇ ਬੂਥ ਵੀ ਨਹੀਂ ਜਿੱਤ ਸਕੇ, ਦੇ ਸਕੇ ਉਹਨਾਂ ਨੂੰ, ਉਹਨਾਂ ਨੂੰ ਲਿਆ ਕੇ ਉਹਨਾਂ ਨੇ ਟੋਏ 'ਚ ਸਿੱਟਤਾ। ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਰਕੇਸ਼ ਪਾਂਡੇ ਜੀ ਦੀ ਮਦਦ ਕੀਤੀ, ਉਹਨਾਂ ਨੂੰ ਵੀ ਉਸੇ ਟੋਏ 'ਚ ਸਿੱਟਿਆ ਵੀ ਜਿਸ ਟੋਏ ਦੇ ਵਿੱਚ ਆਨੰਦ ਸ਼ਰਮਾ ਜੀ ਦੀ ਮਾਤਾ ਜੀ ਨੂੰ ਉਹਨੇ ਸਿੱਟਿਆ ਹਰਾ ਕੇ ਵੋਟਾਂ ਦੇ ਮਾਧਿਅਮ ਨਾਲ। ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਪਾਰਲੀਮੈਂਟ ਦੇ ਇਲੈਕਸ਼ਨ ਆ ਗਏ, ਅਸ਼ੋਕ ਪਰਾਸ਼ਰ ਪੱਪੀ ਜੀ ਦਾ ਵੀ ਇਹਨਾਂ ਨੇ ਉਹੀ ਹਾਲ ਕੀਤਾ, ਉਹਨਾਂ ਨੂੰ ਵੀ ਹਰਾਤਾ। ਉਸ ਤੋਂ ਬਾਅਦ ਹੋਰ ਤੋਂ ਦੂਰ ਤੋਂ ਦੂਰ ਦੋ ਹਜ਼ਾਰ ਚੌਵੀ ਦੇ ਜਿਹੜੇ ਇਲੈਕਸ਼ਨ ਹੋਏ, ਕੌਂਸਲ ਦੇ ਇਲੈਕਸ਼ਨ ਹੋਏ, ਵੱਡੀਆਂ ਵੱਡੀਆਂ ਹੀਂਗਾਂ ਮਾਰਨ ਵਾਲੇ ਆਪ ਵੀ ਉਸੇ ਟੋਏ 'ਚ ਡਿੱਗੇ।
ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਦੇ ਇਲੈਕਸ਼ਨ ਆ ਗਏ ਦਿੱਲੀ ਦੇ। ਉਹ ਦਿੱਲੀ ਦੇ ਇਲੈਕਸ਼ਨਾਂ ਦੇ ਵਿੱਚ ਇੱਕ ਮੈਂ ਦੇਖਿਆ ਸੋਸ਼ਲ ਮੀਡੀਆ ਤੇ, ਰੋਹਿਣੀ ਦੀ ਸੀਟ ਤੇ ਗਏ, ਉਹ ਪ੍ਰਦੀਪ ਮਿੱਤਲ ਜੀ ਵਿਚਾਰੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ, ਉਹਨਾਂ ਨੂੰ ਵੀ ਬੱਤੀ ਹਜ਼ਾਰ ਵੋਟਾਂ ਨਾਲ ਹਰਾ ਕੇ ਛੱਡਿਆ ਮੈਡਮ ਨੇ।
ਹੂੰ
ਤੇ ਹੁਣ ਤੁਸੀਂ ਦੇਖ ਲਓ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਬਾਊ ਜੀ ਦਾ ਕੀ ਹਾਲ ਹੋਣਾ।
ਨਮਸਕਾਰ, ਵੇਖ ਰਹੇ ਹੋ ਤੁਸੀਂ ਨਿਊਜ਼ ਨੈਸ਼ਨਲ ਤੇ ਮੈਂ ਹਾਂ ਤੁਹਾਡੇ ਨਾਲ Prabhat Kumar Shukla. ਸਾਥੀਓ, ਕੱਲ ਤੁਸੀਂ ਇੱਕ ਵੀਡੀਓ ਦੇਖੀ ਵਾਰਡ ਨੰਬਰ ਛਿਆਹਠ ਦੀ, ਜਿੱਥੇ ਕਿ ਲਿਖਿਆ ਗਿਆ ਸੀ ਸਾਡੇ ਵੱਲੋਂ ਕਿ ਇਲੈਕਸ਼ਨ ਦੁਬਾਰਾ ਹੋ ਸਕਦੇ ਨੇ। ਵਾਰਡ ਦੇ ਨਿਵਾਸੀ ਵਿਚਾਰੇ ਸ਼ਸ਼ੋਪੰਚੇ ਪੈ ਗਏ, ਕਹਿੰਦੇ ਹੈ ਵੀ ਇਦਾਂ ਵੀ ਹੋ ਸਕਦਾ ਹੈ। ਸੋ ਅੱਜ ਅਸੀਂ ਦੂਸਰਾ ਪੱਖ ਤੁਹਾਨੂੰ ਵਿਖਾਣ ਆਏ ਹਾਂ, ਜੋ ਸਾਡੀ ਡਿਊਟੀ ਹੈ ਕਿ ਜੋ ਆਪ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੇ ਜਿਹੜੇ ਇੰਚਾਰਜ ਨੇ, ਉਹਨਾਂ ਵੱਲੋਂ ਜਿਹੜੇ ਇਲਜ਼ਾਮ ਲਗਾਏ ਗਏ ਸੀਗੇ ਕਿ ਰੋਹਿਤ ਸਿੱਕਾ ਕਾਉਂਸਲਰ ਭਾਰਤੀ ਜਨਤਾ ਪਾਰਟੀ ਤੋਂ ਜਿਹੜੇ ਇਸ ਵਾਰ ਜਿੱਤੇ ਨੇ, ਉਹਨਾਂ ਨੇ ਕੁਝ ਹੇਰ ਫੇਰ ਕੀਤਾ ਹੈ। ਪਹਿਲੀ ਗੱਲ, ਦੂਜੀ ਗੱਲ ਕਾਗਜ਼ ਦਾ ਹੇਰ ਫੇਰ ਕੀਤਾ, ਤੀਜੀ ਗੱਲ ਇਲੈਕਸ਼ਨ ਰੱਦ ਹੋ ਜਾਣਗੇ। ਉਹ ਸਾਰੀਆਂ ਗੱਲਾਂ ਕੀ ਪਟੀਸ਼ਨ ਸੀ ਉਹ ਤੁਸੀਂ ਕੱਲ ਸਾਰੀ ਸੁਣ ਲਈ ਹੈ, ਲੇਕਿਨ ਅੱਜ ਜਵਾਬ ਵੀ ਲਵਾਂਗੇ ਕਿ ਸੱਚੀ ਪਟੀਸ਼ਨ ਫਾਈਲ ਹੋਈ ਹੈ, ਕਿ ਸੱਚੀ ਕੁਝ ਇਸ ਤਰ੍ਹਾਂ ਦਾ ਹੋ ਰਿਹਾ ਹੈ ਜੋ ਸਿੱਕਾ ਉਹਨਾਂ ਨੂੰ ਪਰੇਸ਼ਾਨ ਕਰ ਸਕਦਾ ਹੈ, ਜਾਂ ਭਾਰਤੀ ਜਨਤਾ ਪਾਰਟੀ ਦੇ ਜਿੱਤਿਆ ਹੋਇਆ ਇਹ ਕਾਉਂਸਲਰ ਤਕਰੀਬਨ ਚਾਰ ਹਜ਼ਾਰ ਦੇ ਕਰੀਬ ਵੋਟ ਤੋਂ ਇਸ ਵਾਰਡ ਤੋਂ ਜਿੱਤਿਆ ਹੈ ਔਰ ਪਿਛਲੀ ਵਾਰ ਇਹਨਾਂ ਦੇ ਮਿਸਿਸ ਕਾਉਂਸਲਰ ਸੀਗੇ, ਇਸ ਐਤਕੀ ਇਹ ਬਣੇ ਨੇ। ਸਾਰੀਆਂ ਗੱਲਾਂ ਇਹਨਾਂ ਦੇ ਨਾਲ ਕਰਾਂਗੇ, ਲੇਕਿਨ ਪਟੀਸ਼ਨ ਕੀ ਹੈ, ਅਸਲੀਅਤ ਕੀ ਹੈ, ਸਾਰੀ ਗੱਲਾਂ ਕਰਾਂਗੇ ਕਿ ਸੱਚੀ ਇਲੈਕਸ਼ਨ ਰੱਦ ਹੋ ਜਾਣਗੇ, ਕਿ ਸਿੱਕਾ ਬ੍ਰਦਰਸ ਜਿਹੜੇ ਨੇ ਉਹ ਬੈਕਫੁੱਟ ਤੇ ਆ ਜਾਣਗੇ, ਸਾਰੀਆਂ ਗੱਲਾਂ ਕਰਾਂਗੇ। ਸਿੱਕਾ ਸਾਹਿਬ, ਪਹਿਲਾਂ ਤੁਹਾਨੂੰ ਮੁਬਾਰਕ ਹੈ ਕਿ ਤੁਸੀਂ ਤਕਰੀਬਨ ਚਾਰ ਹਜ਼ਾਰ ਵੋਟ ਤੋਂ ਤੁਸੀਂ ਇਸ ਵਾਰਡ ਚੋਂ ਲੀਡ ਕੀਤਾ, ਜਿੱਤ ਗਏ ਹੋ, ਲੇਕਿਨ ਦੂਜੇ ਪਾਸਿਓਂ ਜਿੱਤ ਕਿਤੇ ਨਾ ਕਿਤੇ ਬੈਕਫੁੱਟ ਤੇ ਵੀ ਨਜ਼ਰ ਆਉਂਦੀ ਹੈ। ਤੁਹਾਡੇ ਤੇ ਕੇਸ ਹੋ ਗਿਆ ਹੈ, ਪਟੀਸ਼ਨ ਫਾਈਲ ਹੋ ਗਈ ਹੈ, ਹੁਣ ਤੁਸੀਂ ਸ਼ੁਭਕਾਮਨਾ ਲਵੋਗੇ ਕਿ ਤੁਹਾਨੂੰ ਮੈਂ ਦੂਸਰੀ ਗੱਲ ਕਵਾਂ?
ਸਭ ਤੋਂ ਪਹਿਲੇ ਮੈਂ ਪ੍ਰਭਾਤ ਜੀ ਤੁਹਾਡਾ ਧੰਨਵਾਦ ਕਰਦਾ ਜੋ ਤੁਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਨਾਲ ਸਮੇਂ-ਸਮੇਂ ਪਰ ਸਾਨੂੰ ਜਨਤਕ ਕਰਦੇ ਹੋ। ਬਾਕੀ ਤੁਸੀਂ ਗੱਲ ਕੀਤੀ ਬਈ ਵਾਰਡ ਦੇ ਵਿੱਚ ਪਟੀਸ਼ਨ ਲੱਗ ਗਈ ਜਾਂ ਬੈਕਫੁੱਟ ਤੇ, ਤਾਂ ਮੈਂ ਤਾਂ ਯਾਰ ਬਹੁਤ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਵੀ ਮੈਂ ਤੁਹਾਡੇ ਤੇ ਵੀ ਸਵਾਲੀਆ ਨਿਸ਼ਾਨ ਕਰਦਾ ਵੀ ਤੁਸੀਂ ਵੀ ਯਾਰ ਤੁਸੀਂ ਗੱਲ ਕਰੋ ਦਿੱਲੀ ਦੀ ਕਿ ਦਿੱਲੀ ਕਾਂਗਰਸ ਜ਼ੀਰੋ, ਇਹਨਾਂ ਦਾ ਪੂਰਾ ਸੁਪੜਾ ਸਾਫ, ਕੇਜਰੀਵਾਲ ਸਾਹਿਬ ਜਿੰਨੇ ਝੂਠ ਮਾਰੇ ਸਾਰੀ ਜਨਤਾ ਨੇ ਕੱਢਤਾ ਧੋਤਾ ਚੰਗੀ ਤਰ੍ਹਾਂ। ਅਸੀਂ ਤੁਹਾਨੂੰ ਪੰਜਾਬ ਦੀ ਗੱਲ ਕਰਦੇ ਪਏ ਹਾਂ, ਅਸੀਂ ਤੇ ਗੱਲ ਕਰਦੇ ਹਾਂ ਹੁਣ ਪੰਜਾਬ ਕਿਵੇਂ ਜਿੱਤਣਾ ਵਾ। ਤੇ ਤੁਸੀਂ ਕਿਹਾ ਯਾਰ ਇਲੈਕਸ਼ਨ ਹੋ ਗਏ, ਚਾਰ ਹਜ਼ਾਰ ਵੋਟ ਪੈ ਗਈ, ਸਾਨੂੰ ਉਹ ਮਿਲ ਗਿਆ ਸਾਰਾ ਕੁਝ, ਅਮੈਂਡਮੈਂਟ, ਲੋਕਾਂ ਦਾ ਆਸ਼ੀਰਵਾਦ ਮਿਲ ਗਿਆ, ਪ੍ਰਮਾਤਮਾ ਦੀ ਕਿਰਪਾ ਹੋ ਗਈ। ਤੇ ਤੁਸੀਂ ਗੱਲ ਕਰਦੇ ਪਏ ਹੋ ਹਾਰੇ ਹੋਏ ਕਾਉਂਸਲਰ ਦੀ ਕਿ ਉਹਨੇ ਪਟੀਸ਼ਨ, ਕਿਹਾ ਯਾਰ ਕੋਈ ਗੱਲਾਂ ਨਹੀਂ ਯਾਰ। ਗੱਲ ਕਰੋ ਵਿਧਾਨ ਸਭਾ ਨਾਰਥ ਦੀ, ਗੱਲ ਕਰੋ ਤੁਸੀਂ ਪੰਜਾਬ ਦੀ, ਗੱਲ ਤੁਸੀਂ ਕਰੋ ਦੇਸ਼ ਦੀ। ਇਹ ਕਿੱਥੇ ਯਾਰ ਨੈਗੇਟਿਵ ਛੋਟੀ ਜਿਹੀ ਚੀਜ਼ ਦੇ ਉੱਤੇ ਤੁਸੀਂ ਗੱਲ ਕਰ ਲਈ। ਕੋਈ ਨਹੀਂ, ਜੋ ਆ ਫੇਸ ਕਰਾਂਗੇ ਹਰ ਚੀਜ਼ ਨੂੰ।
ਸੋ ਸਿੱਕਾ ਸਾਹਿਬ ਬੜੇ ਕੌਨਫੀਡੈਂਸ ਦੇ ਵਿੱਚ ਨਜ਼ਰ ਆ ਰਹੇ ਨੇ, ਬੜੇ ਮਜ਼ਾਕੀਆ ਅੰਦਾਜ਼ ਦੇ ਵਿੱਚ ਨੇ। ਸਿੱਕਾ ਸਾਹਿਬ, ਕਿਤੇ ਮਜ਼ਾਕ ਸੱਚ ਨਾ ਹੋ ਜੇ, ਕਿਉਂਕਿ ਉਹ ਮੈਡਮ ਜੀ ਕੱਲ ਕਹਿ ਰਹੇ ਸੀਗੇ ਕਿ ਮੈਂ ਪਟੀਸ਼ਨ ਲਾਤੀ ਹੈ, ਇਲੈਕਸ਼ਨ ਤਾਂ ਰੱਦ ਕਰਾ ਕੇ ਰਹਾਂਗੀ। ਤੁਸੀਂ ਵਾਰਡ ਛਿਆਹਠ ਚੋਂ ਇਲੈਕਸ਼ਨ ਲੜਨਾ ਸੀ, ਵਾਰਡ ਨੰਬਰ ਪੈਂਹਠ ਲਿਖ ਦਿੱਤਾ, ਉਹ ਕੀ ਅਟੈਸਟੇਸ਼ਨਸ ਨਹੀਂ ਕੀਤੀਆਂ। ਸਿੱਕਾ ਸਾਹਿਬ, ਇਹ ਮਾਈਨਰ ਮਿਸਟੇਕਸ ਤੁਸੀਂ ਕਰ ਗਏ, ਯਕੀਨ ਹੀ ਨਹੀਂ ਹੁੰਦਾ।
ਦੇਖੋ ਇਦਾਂ ਵਾ, ਕਈ ਵਾਰੀ ਨਾ ਕਿਸੇ ਬੰਦੇ ਨੂੰ ਸਦਮਾ ਇੰਨਾ ਪਹੁੰਚ ਜਾਂਦਾ ਕਿ ਉਹਦੇ ਕੋਲ ਹਾਰ ਨਹੀਂ ਬਰਦਾਸ਼ਤ ਹੁੰਦੀ, ਜਾਂ ਕੋਈ ਉਹਨਾਂ ਨੂੰ ਉਹਨਾਂ ਦਾ ਜਿਹੜਾ ਸ- ਸਹੀ ਮੱਤ ਦੇਣ ਵਾਲਾ ਉਹ ਪਤਾ ਨਹੀਂ ਕੈਸਾ ਵਾ। ਤੁਸੀਂ ਯਕੀਨ ਮੰਨਣਾ, ਜਦੋਂ ਲੋਕਾਂ ਦਾ ਆਸ਼ੀਰਵਾਦ ਮੈਨੂੰ ਮਿਲਿਆ ਤੇ ਸ਼ਪਥ ਗ੍ਰਹਿਣ ਦੀ ਵਾਰੀ ਆਈ ਤੇ ਮੈਂ ਘਰੋਂ ਮੰਦਰੋਂ ਮੱਥਾ ਟੇਕ ਕੇ ਮਤਲਬ ਚੱਲਿਆ ਸ਼ਪਥ ਗ੍ਰਹਿਣ ਕਰਨ ਲੱਗਿਆ, ਤੇ ਮੈਂ ਦੇਖਿਆ ਮੇਰੀ ਭੈਣ ਜੀ ਜਿਹੜੇ ਆਪਾਂ ਮਤਲਬ ਜਿਹੜੇ ਜਿਹੜੇ ਸਾਡੇ ਤੇ ਇਲਜ਼ਾਮ ਲਾ ਰਹੇ ਨੇ ਜਾਂ ਜੋ ਕਰ ਰਹੇ ਨੇ, ਕਿਉਂਕਿ ਜਦੋਂ ਮੈਂ ਦੇਖਿਆ ਮੰਦਰ ਜਾ ਲਿਆ ਮੈਂ ਸ਼ਪਥ ਗ੍ਰਹਿਣ ਕਰਨ, ਤੇ ਉਹ ਤਾਂ ਐ ਜਿੱਦਾਂ ਪੱਬਾ ਭਰ ਨੱਚਦੇ ਵੀ ਜਿੱਦਾਂ ਮੈਂ ਕਹਿ ਲਓ ਕੋਰਟ ਵਿੱਚ ਜਾਊਂਗੀ, ਸਟੇ ਲੈ ਕੇ ਆਊਂਗੀ, ਸ਼ਪਥ ਰੁਕਾਊਂਗੀ, ਇਲੈਕਸ਼ਨ ਦੁਬਾਰਾ ਕਰਵਾਊਂਗੀ। ਇਹ ਹੋਇਆ ਪਿਆ ਸਾਰਾ ਕੁਝ। ਇਹ ਗੱਲਾਂ ਨੇ ਯਾਰ, ਪਤਾ ਨਹੀਂ ਕਿਹੜਾ ਬੰਦਾ ਇਹਨਾਂ ਨੂੰ ਮੱਤ ਦਿੰਦਾ, ਕੀ ਕਰਦਾ ਕੀ ਨਹੀਂ। ਦੇਖੋ, ਸਰਕਾਰ ਸੀਗੀ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ।
ਠੀਕ ਹੈ ਜੀ।
ਚੁਣਾਵ ਕਰਾਏ ਨੇ ਨਾ- ਅ, ਨਗਰ ਨਿਗਮ ਦੇ ਜਿਹੜੇ ਵੀ ਚੁਣਾਵ ਹੋਏ ਨੇ ਉਹ ਕਰਾਏ ਨੇ ਸਰਕਾਰ ਨੇ, ਐਮਸੀ ਦੇ। ਇਹਨਾਂ ਦੇ ਅਫਸਰ ਲੱਗੇ ਨੇ, ਇਹ ਦੇਖਣ ਕੀ ਹੈ ਕੀ ਨਹੀਂ ਕੀ ਨਹੀਂ। ਇਹ ਤਾਂ ਮੇਰੇ ਤੇ ਆਰੋਪ ਲਾਈ ਜਾਂਦੇ ਵੀ ਪਤਾ ਨਹੀਂ ਕੀ ਸਾਂਠ ਘਾਟ ਸੀ। ਮੇਰੀ ਕੀ ਸਾਂਠ ਘਾਟ ਹੋਣੀ? ਜਿਸ ਤਰ੍ਹਾਂ ਬਾਕੀ ਪੂਰੇ ਸ਼ਹਿਰਾਂ ਦੇ ਵਿੱਚ ਪੂਰੇ ਅ, ਪਚਾਨਵੇਂ ਦੇ ਪਚਾਨਵੇਂ ਕੌਂਸਲਰ ਦੇ ਮੇਰੇ ਵੀ ਕਾਗਜ਼ ਸਹੀ ਨੇ। ਬਾਕੀ ਕੋਰਟ 'ਚ ਫੇਸ ਕਰਾਂਗੇ ਜੀ, ਜਿਹੜਾ ਜੋ ਹੈਗਾ ਅ, ਅਦਾਲਤ ਫੈਸਲਾ ਦਊਗੀ, ਸਾਨੂੰ ਮਨਜ਼ੂਰ ਆ, ਅਸੀਂ ਉੱਥੇ ਆਪਣਾ ਪੱਖ ਰੱਖਾਂਗੇ, ਪੂਰਾ ਜ਼ਬਰਦਸਤ ਤਰੀਕੇ ਨਾਲ ਰੱਖਾਂਗੇ।
ਅ, ਸਿੱਕਾ ਸਾਹਿਬ, ਇਹ ਵੀ ਸੁਣਨ ਚ ਆਇਆ ਹੈ ਕਿ ਅ, ਜਿਸ ਤਰੀਕੇ ਦੇ ਨਾਲ ਤੁਸੀਂ ਇਲੈਕਸ਼ਨ ਫਾਈਟ ਕੀਤੀ ਹੈ, ਉਹ ਇਲਜ਼ਾਮ ਲਗਾ ਰਹੇ ਸੀਗੇ ਕਿ ਤੁਸੀਂ ਉਹ ਫੇਅਰ ਇਲੈਕਸ਼ਨ ਫਾਈਟ ਨਹੀਂ ਕੀਤੀ। ਸਿੱਕਾ ਸਾਹਿਬ, ਕਿੰਨੀਆਂ ਕੁ ਜਾਅਲੀ ਵੋਟਾਂ ਤੁਸੀਂ ਪਵਾ ਲਈਆਂ ਯਾਰ? ਇਹ ਤਾਂ ਫਿਰ ਸਾਰੇ ਸ਼ਹਿਰ 'ਚ ਭਾ- ਤੁਹਾਡੀ ਪਾਰਟੀ ਦੀ ਤੁਹਾਡੀ ਬਦਨਾਮੀ ਹੈ।
ਦੇਖੋ ਪ੍ਰਭਾਤ ਜੀ, ਮੈਂ ਪਹਿਲੇ ਹੀ ਗੱਲ ਕਹੀ ਤੁਹਾਨੂੰ, ਕਈ ਵਾਰੀ ਨਾ ਬੰਦੇ ਨੂੰ ਮਨੋਵਿਗਿਆਨਿਕ ਦੀ ਮਤਲਬ ਸਾਈਕੋਲੋਜਿਸਟ ਦੀ ਲੋੜ ਆ। ਇਹਨਾਂ ਨੂੰ ਮੈਂ ਮੈਨੂੰ ਕਿਸੇ ਬੰਦੇ ਨੇ ਸਲਾਹ ਦਿੱਤੀ, ਕਹਿੰਦੇ ਯਾਰ ਵੀ ਤੂੰ ਇਹਨਾਂ ਬਾਰੇ ਨਾ ਬੋਲ ਵੀ ਉਹ ਬਹੁਤ ਜ਼ਿਆਦਾ ਡਿਪਰੈਸ਼ਨ, ਜੋ ਆਪ ਵੀ ਮੰਨਦੇ ਨੇ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੰਨਦੇ ਕਿ ਮੈਂ ਦੋ ਦਿਨ ਚਾਰ ਦਿਨ ਡਿਪਰੈਸ਼ਨ 'ਚ ਚਲੀ ਗਈ। ਮੈਨੂੰ ਕਿਸੇ ਨੇ ਬਹੁਤ ਹੀ ਇਹਨਾਂ ਦੇ ਨਜ਼ਦੀਕੀ ਸੂਤਰ ਨੇ ਦੱਸਿਆ ਕਿ ਉਹ ਸੱਚੀ ਮਤਲਬ ਡਿਪਰੈਸ਼ਨ 'ਚ ਚਲੇ ਗਏ ਨੇ। ਔਰ ਮੈਂ ਕੋਈ ਚੰਗਾ ਡਾਕਟਰ ਜਿਹੜਾ ਦਿਮਾਗ ਦੇ ਇਲਾਜ ਦਾ ਹੁੰਦਾ, ਉਹ ਮੈਂ ਉਹਨਾਂ ਦੀ ਭਾਲ ਕਰ ਰਿਹਾ ਤੇ ਇਹਨਾਂ ਨੂੰ ਮੈਂ ਆਪਣੀ ਭੈਣ ਜੀ ਨੂੰ ਭੇਜਾਂਗਾ ਵੀ ਜ਼ਰੂਰ ਵੀ ਤੁਸੀਂ ਇਹ ਇਹ ਸਿਆਣੇ ਡਾਕਟਰ ਕੋਲ ਜਾਓ ਤੇ ਆਪਣਾ ਇਲਾਜ ਕਰਾਓ। ਇਹ ਕੀ ਗੱਲਾਂ ਨੇ ਜੀ ਵੀ ਇਹ ਗੱਲਾਂ ਕਰਨ ਵਾਲੀਆਂ ਹੈਗੀਆਂ? ਕੋਈ ਰੱਦ ਕਰਾ ਦਾਂਗੀ, ਇਹ ਕਰਾ ਦਾਂਗੀ। ਦੇਖੋ, ਜਿਹੜਾ ਸਲਾਹਾਂ ਦਿੰਦਾ ਦੇਈ ਚੱਲੇ, ਪਰ ਸਾਨੂੰ ਪਤਾ ਵਾ ਕਿ ਅਸੀਂ ਗੱਲ ਕਰਨੀ ਹੈ ਹਲਕਾ ਨਾਰਥ ਦੀ, ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਕਿਵੇਂ ਬਣਨੀ ਹੈ। ਦੇਖੋ, ਇਹਨਾਂ ਦਾ ਕੰਮ ਹੈ ਕਿ ਇਹ ਇੱਕ ਪਾਸੇ ਦੇਸ਼ ਭਗਤਾਂ ਦੀ ਪਾਰਟੀ ਭਾਰਤੀ ਜਨਤਾ ਪਾਰਟੀ ਹੈ, ਦੂਸਰੇ ਪਾਸੇ ਪੰਜਾਬ ਦੇ ਵਿੱਚ ਤੁਸੀਂ ਇਹਨਾਂ ਦਾ ਕੋਈ ਲੀਡਰ ਦੇਖ ਲਓ, ਦਲ ਬਦਲ ਦੀ ਸ- ਦਲ ਬਦਲ ਦਾ ਟੋਲਾ ਇਹ। ਭਾਵੇਂ ਸਾਡੇ ਭੈਣ ਜੀ ਹੈ, ਦੇਖੋ ਭੈਣ ਜੀ ਨੇ ਕਿਸ ਮੌਕੇ ਦੇ ਉੱਪਰ ਆ ਕੇ ਆਪਣੀ ਪਾਰਟੀ ਦੇ ਵਿੱਚ ਪਿੱਠ ਪਿੱਠ ਦੇ ਵਿੱਚ ਛੁਰਾ ਘੋਪਿਆ। ਔਰ ਮੈਂ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਨੂੰ ਵੀ ਇੱਕ ਐਜ਼ ਏ ਛੋਟਾ ਬ੍ਰਦਰ ਹੋਣ ਦੇ ਅਹ, ਦੇ ਵਿੱਚ, ਛੋਟਾ ਬ੍ਰਦਰ ਹੋਣ ਕਰਕੇ ਸਲਾਹ ਦਊਂਗਾ ਕਿ ਤੁਸੀਂ ਵੀ ਇਹ ਤੋਂ ਸੁਚੇਤ ਰਹੋ, ਤੁਹਾਨੂੰ ਵੀ ਪਤਾ ਨਹੀਂ ਕਦੋਂ ਇਹ ਧੋਖਾ ਦੇ ਜਾਵੇ, ਕਿਉਂਕਿ ਇਹਨਾਂ ਦੇ ਨਾ ਖੂਨ ਦੇ ਵਿੱਚ ਰਚਿਆ ਹੋਇਆ ਝੂਠ ਬੋਲਣਾ, ਫਰੇਬ ਨਾਲ ਮਤਲਬ ਆਪਣੇ ਆਪ ਨੂੰ ਪੇਸ਼ ਕਰਨਾ, ਕੰਮ ਕਿਸੇ ਦਾ ਹੋਣਾ ਉੱਤੇ ਅੱਗੇ ਫੋਟੋ ਕਰਾ ਲੈਣੀ, ਇਸ ਤਰ੍ਹਾਂ ਦੇ ਇਹਨਾਂ ਨੇ ਮਤਲਬ ਪਤਾ ਨਹੀਂ ਦੇਖੋ ਝੂਠੇ ਪਰਚੇ ਦਰਜ ਕਰਾਉਣੇ। ਹੁਣ ਹੁਣ ਕੀ ਹਾਲਾਤ ਹੋਏ ਪਏ ਨੇ ਕਿ ਹਾਰ ਬਰਦਾਸ਼ਤ ਨਹੀਂ ਹੋ ਰਹੀ, ਛਟਪਟਾਹਟ, ਜਦੋਂ ਕੋਈ ਤਰਕ ਵਿਤਰਕ ਨਾ ਹੋਵੇ, ਮਤਲਬ ਸਵਾਲਾਂ ਦੇ ਜਵਾਬ ਨਾ ਹੋਣ। ਜਨਤਾ ਦਾ ਅਮੈਂਡਮੈਂਟ ਹੈ, ਅੱਠ ਸੌ ਨੌ ਸੌ ਵੋਟਾਂ ਤੋਂ ਸਾਨੂੰ ਜਿਤਾਇਆ ਲੋਕਾਂ ਨੇ, ਆਸ਼ੀਰਵਾਦ ਦਿੱਤਾ, ਉਹਨੂੰ ਮੰਨਣਾ ਪਏਗਾ। ਉਹਨਾਂ ਨੂੰ ਸਲਾਹ ਕੋਈ ਪੁੱਠੀ ਦੇਈ ਜਾਂਦਾ, ਪੁੱਠੀ ਮੱਤ ਦੇਈ ਜਾਂਦੇ, ਚੱਲੀ ਚੱਲੋ ਵੀ ਮੈਂ ਤਾਂ ਭਾਈ ਇਹੀ ਕਹੂੰਗਾ ਵੀ ਵਧੀਆ ਡਾਕਟਰ ਲੈ ਕੇ ਮੈਂ ਤੁਹਾਨੂੰ ਉਹਨਾਂ ਦਾ ਐਡਰੈਸ ਦੇਊਂਗਾ ਵੀ ਜਾਓ ਤੇ ਉਹ ਤਾਂ ਆਪਣਾ ਇਲਾਜ ਕਰਾਓ, ਸਹੀ ਦਵਾਈ ਲਓ। ਦੇਖੋ ਆਪਾਂ ਲੋਕਤੰਤਰ ਦੇ ਵਿੱਚ ਲੋਕਾਂ ਦਾ ਫਤਵਾ ਮੰਨਣ ਨੂੰ ਤਿਆਰ, ਲੋਕਾਂ ਨੇ ਕਹਿ ਦਿੱਤਾ ਕਿ ਤੁਹਾਨੂੰ ਅੱਠ ਸੌ ਤਿਹੱਤਰ ਵੋਟਾਂ ਤੋਂ ਆਸ਼ੀਰਵਾਦ ਦਿੱਤਾ, ਤੁਸੀਂ ਸੇਵਾ ਕਰੋ, ਫਿਰ ਵੀ ਆਪਾਂ ਛਟਪਟਾ ਕੇ ਕਦੀ ਗੁੰਡਾਗਰਦੀ ਦੀ। ਇਹ ਲੋਕਤੰਤਰ ਹੈ, ਇੱਥੇ ਗੁੰਡਾਤੰਤਰ ਨਹੀਂ ਚੱਲਣਾ। ਜਿਸ ਤਰ੍ਹਾਂ ਵਿਧਾਇਕ ਸਾਹਿਬ ਨੇ ਉੱਥੇ ਪ੍ਰੋਗਰਾਮ ਰਖਾਇਆ ਛੱਬੀ ਤਰੀਕ, ਦੇਸ਼ ਦੇਸ਼ ਦਾ ਪ੍ਰੋਗਰਾਮ ਸੀ, ਸਾਡਾ ਸਾਰਿਆਂ ਦਾ ਸੀ। ਸੋ ਉਹਨਾਂ ਨੂੰ ਚਾਹੀਦਾ ਸੀ ਕਿ ਪ੍ਰੋਗਰਾਮ ਇੱਕ ਜਗ੍ਹਾ ਤੇ ਕਰਵਾਉਂਦੇ, ਨਾ ਕਿ ਕਿਸੇ ਦੇਸ਼ ਦੇ ਪ੍ਰੋਗਰਾਮ ਦੇ ਵਿੱਚ ਵਿਡੰਬਨਾ ਪਾਈ ਜਾਵੇ, ਰਸਤੇ ਬੰਦ ਕਰੀ ਜਾਣ, ਫਿਰ ਉੱਥੇ ਮਾਰ ਕੁਟਾਈਆਂ, ਗੁੰਡਾਗਰਦੀ। ਇਹ ਕਿੰਨੀ ਦੇਰ ਤੱਕ ਧੱਕਾ ਕਰ ਲੈਣਗੇ? ਮੇਰੇ ਇਲੈਕਸ਼ਨਾਂ ਦੇ ਵਿੱਚ ਇਹ ਕਹਿੰਦੇ ਹੇਰ ਫੇਰ ਕਰੀ, ਹੇਰ ਫੇਰ ਕੀ, ਇਹਨਾਂ ਨੇ ਕਾਮ ਦੰਡ ਸਾਮ ਭੇਦ ਸਾਰਾ ਲਾਤਾ। ਮੰਨ ਲਓ ਇਹ ਮੇਰਾ ਸਾਥੀ ਹੈ, ਮੇਰੇ ਨਾਲ ਇਹ ਡੋਰ ਟੂ ਡੋਰ ਕਰ ਰਿਹਾ ਜਾਂ ਮੇਰੀ ਕੰਪੇਨ ਕਰ ਰਿਹਾ, ਇਹਦੇ ਘਰ ਪੁਲਿਸ ਭੇਜ ਦਿੰਦੇ ਆ, ਥਾਣਿਓਂ ਫੋਨ ਆਉਂਦੇ ਆ। ਐਸੀਆਂ ਕਿੰਨੀਆਂ ਐਗਜ਼ਾਮਪਲਾਂ ਨੇ। ਇਹ ਦਿਲ ਤੇ ਹੱਥ ਰੱਖ ਕੇ ਕਹਿਣ ਕਿ ਇਹਨਾਂ ਨੇ ਸਾਡੇ ਨਾਲ ਧੱਕਾ ਨਹੀਂ ਕੀਤਾ। ਦੋ ਤਿੰਨ ਬੂਥਾਂ ਦੇ ਉੱਤੇ ਜ਼ਬਰਦਸਤ ਜਾਲੀ VOTING ਕਰਾਈ ਇਹਨਾਂ ਨੇ, ਜ਼ਬਰਦਸਤ ਜਾਲੀ VOTING। ਲੇਕਿਨ ਲੋਕਾਂ ਦਾ ਜਿਹੜਾ ਫਤਵਾ ਵਾ ਉਹ ਪਰਮਾਤਮਾ ਨੇ ਸਾਡੇ ਪਰਿਵਾਰ ਨੂੰ ਦਿੱਤਾ, ਜਿਵੇਂ ਪਹਿਲੇ ਦਿੱਤਾ ਸੀ। ਔਰ ਤੁਸੀਂ ਇਹ ਦੇਖੋ, ਜਿੱਥੇ ਪੈਂਹਠ ਪਰਸੈਂਟ ਵੋਟ ਹੁੰਦੀ ਹੈ, ਤਰਤਾਲੀ ਪਰਸੈਂਟ ਵੋਟ ਹੋਈ। ਕਾਮ ਦੰਡ ਸਾਮ ਭੇਦ ਸਾਰਾ ਕੁਝ ਲਾਇਆ। ਇਹ ਸਾਨੂੰ ਕਹਿੰਦੇ ਜਾਲੀ ਵੋਟ, ਜਾਲੀ ਵੋਟਾਂ ਤਾਂ ਇਹਨਾਂ ਨੇ ਪਵਾਈਆਂ। ਔਰ ਸਾਡੇ ਵਾਰਡ 'ਚ ਥੋੜੀ ਸਤਾਰਾਂ ਦੇ ਸੋਲਾਂ ਦੇ ਸੋਲਾਂ ਜਿਹੜੇ ਵਾਰਡ ਹੈ ਸਾਡੇ ਨਾਰਥ ਹਲਕੇ ਦੇ, ਸਾਰੇ ਦੇ ਧੱਕਾ ਹੋਇਆ, ਇਹ ਜਿੱਤ ਹੀ ਨਹੀਂ ਸਕਦੇ ਸੀ। ਜੇਕਰ ਇਹ ਸਹੀ ਫੇਅਰ ਇਲੈਕਸ਼ਨ ਕਰਾਉਂਦੇ ਤੇ ਨਵੀਂ ਲਿਸਟ ਤੇ ਕਰਾਉਂਦੇ। ਐਮਪੀ ਦੇ ਚੁਣਾਵਾਂ 'ਚ ਜਿੱਥੇ ਨਾਰਥ ਹਲਕਾ ਵੀਹ ਹਜ਼ਾਰ ਵੋਟਾਂ ਤੋਂ ਪਿੱਛੇ ਗਿਆ, ਜਿੱਥੇ ਪੰਦਰਾਂ ਜਿੱਤਿਆ ਸੀ ਬਾਊ ਜੀ ਸਾਡੇ ਮ- ਚੌਧਰੀ ਮਦਨ ਲਾਲ ਬੱਗਾ ਜੀ ਪੰਦਰਾਂ ਹਜ਼ਾਰ ਵੋਟ ਤੋਂ ਜਿੱਤੇ ਸੀ ਜਦੋਂ ਹਵਾ ਆਈ ਸੀ। ਉਹ ਵੋਟ ਕੋਈ ਬੱਗਾ ਸਾਹਿਬ ਨੂੰ ਥੋੜੀ ਪਈ ਸੀ, ਉਹ ਤੇ ਬਦਲਾਵ ਨੂੰ ਪੈ ਗਈ। ਸਾਡੇ ਜਿਹੜੇ ਪੰਜਾਬੀ ਨੇ, ਭੋਲੇ ਭਾਲੇ ਪੰਜਾਬੀ ਅਸੀਂ ਲੋਕ ਆ, ਅਸੀਂ ਕਿਸੇ ਦੀਆਂ ਗੱਲਾਂ 'ਚ ਬਹੁਤ ਛੇਤੀ ਆ ਜਾਂਦੇ। ਇਹਨਾਂ ਨੇ ਤੁਹਾਨੂੰ ਕਿਹਾ ਸੀ ਕਿ ਅਸੀਂ ਨਸ਼ਾ ਖਤਮ ਕਰਾਂਗੇ, ਕੀਤਾ? ਆ ਹਰ ਪੁਲੀ ਦੇ ਉੱਪਰ ਚਲੇ ਜਾਓ, ਡਬਲ ਹੋ ਗਏ ਠੇਕੇ। ਹਰ ਗੁਰਦੁਆਰਾ, ਮੰਦਿਰ, ਸਕੂਲਾਂ ਦੇ ਨੇੜੇ ਠੇਕੇ, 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 ਠੇਕੇ। ਆਪਣੇ ਆ ਤੁਸੀਂ ਛੋਟੀ ਹੈਬੋਵਾਲ ਜਾਓ, ਮੇਨ ਹੰਬੜਾ ਰੋਡ ਤੇ ਠੇਕਾ, ਅੰਦਰਲੇ ਪਾਸੇ ਨਾਲੇ ਦੇ ਉੱਪਰ ਠੇਕਾ। ਮੇਨ ਰਾਜਪੁਰਾ ਚੌਂਕ ਤੋਂ ਅੰਦਰ ਆਓ, ਮੇਨ ਤੇ ਠੇਕਾ, ਨਾਲੇ ਦੇ ਉੱਪਰ ਠੇਕਾ। ਤੁਹਾਡੇ ਜਿੱਧਰ ਲਾਈਨਾਂ ਤੇ ਜਾਓ, ਲਾਈਨਾਂ ਤੋਂ ਪਹਿਲੇ ਠੇਕਾ, ਲਾਈਨਾਂ ਤੋਂ ਬਾਅਦ। ਠੇਕੇ ਦੀ ਗਿਣਤੀ ਇੰਨੀ ਵਧਾਤੀ, ਨਸ਼ਾ ਕਿੱਥੇ ਖਤਮ ਹੋਇਆ? ਕਿਆ ਤੁਸੀਂ ਦੇਖਿਆ ਵੀ ਗੋਰੇ ਜਿਹੜੇ ਸੀਗੇ, ਭਗਵੰਤ ਮਾਨ ਜੀ ਕਹਿੰਦੇ ਗੋਰੇ ਤੁਹਾਡੇ ਇੱਥੇ ਦੇਖੋਗੇ ਤੇ ਫੈਕਟਰੀਆਂ 'ਚ ਕੰਮ ਕਰਨਗੇ ਆ ਕੇ, ਗੋਰੇ ਇੱਥੇ ਆ ਕੇ ਕੰਮ ਕਰਨਗੇ। ਆਇਆ ਕੋਈ ਗੋਰਾ ਨਜ਼ਰ?
ਦੱਸੋ, ਕੋਈ ਸਾਡੀ ਧੀ ਭੈਣ ਨੂੰ ਜਿਨ੍ਹਾਂ ਨੇ ਵਾਅਦਾ ਕਰਿਆ ਸੀ ਇੱਕ ਹਜ਼ਾਰ ਰੁਪਈਆ, ਆਪਣੇ ਜ਼ਮੀਰ ਨੂੰ ਹੱਥ ਰੱਖ ਕੇ ਗਏ ਹੋ ਵੀ ਇਹਨਾਂ ਨੇ ਕਿਸੇ ਨੂੰ ਕਿਸੇ ਇੱਕ ਰੁਪਈਆ ਵੀ ਦਿੱਤਾ? ਧੋਖਾ ਦਿੱਤਾ ਸਿਰਫ ਪੰਜਾਬੀਆਂ ਨੂੰ, ਸਿਰਫ ਤੇ ਸਿਰਫ ਧੋਖਾ। ਉਹ ਧੋਖੇ ਦਾ ਰਿਜ਼ਲਟ ਦਿੱਲੀ ਲੋਕਾਂ ਲੋਕ ਜਾਗ ਗਏ ਨੇ, ਇੱਥੇ ਜਾਗੇ ਪਏ ਨੇ। ਇਹ ਦੋ ਹਜ਼ਾਰ ਸਤਾਈ ਦੇ ਵਿੱਚ ਜਿਸ ਪ੍ਰਕਾਰ ਆਏ ਨੇ, ਜੋ ਇਹ ਫਸਲ ਬੀਜੇ ਰਹੇ, ਉਹ ਇਹਨਾਂ ਨੂੰ ਵੱਢਣੀ ਪੈਣੀ ਹੈ। ਮੇਰਾ ਇੱਕ ਸਾਥੀ ਸੀ ਪੱਤਰਕਾਰ, ਉਹਨੇ ਮੈਨੂੰ ਦੱਸਿਆ, ਕਹਿੰਦਾ ਯਾਰ ਇਦਾਂ ਵੀ ਹੁੰਦਾ ਕਿ ਕਈ ਵਾਰੀ ਹੱਥਾਂ ਨਾਲ ਮਾਰੀਆਂ ਗੰਢਾਂ ਤੇ ਦੰਦਾਂ ਨਾਲ ਖੋਲ੍ਹਣੀਆਂ ਪੈ ਜਾਂਦੀਆਂ। ਬਿਲਕੁਲ ਹੁੰਦਾ, ਇਹ ਗੰਢਾਂ ਖੋਲ੍ਹਣੀਆਂ ਪੈਣਗੀਆਂ। ਇਹ ਜੋ ਕਰ ਰਹੇ ਨੇ, ਜਿਸ ਤਰ੍ਹਾਂ ਝੂਠੇ ਪਰਚੇ ਦਰਜ ਕਰਾਏ ਜਾ ਰਹੇ ਆ, ਸਾਡੇ ਕਾਰਿਆਕਰਤਾ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ। ਕਿਸੇ ਮੁਹੱਲੇ ਦੇ ਵਿੱਚ ਛੋਟੀ ਮੋਟੀ ਲੜਾਈ ਹੁੰਦੀ, ਉਹਨੂੰ ਪੋਲੀਟੀਕਲ ਇਸ਼ੂ ਬਣਾਉਂਦੇ ਨੇ। ਕੋਈ ਸਫਾਈ ਕਰਮਚਾਰੀ, ਕੋਈ ਸੀਵਰਮੈਨ, ਕੋਈ ਕੰਮ ਦੇਖ ਲੈ, ਉਹਨੂੰ ਉਹਨੂੰ ਦਬਾਅ ਦੀ ਰਾਜਨੀਤੀ ਕਰਦੇ ਆ। ਉਹ ਜਿਹੜਾ ਦੱਬ ਗਿਆ ਦੱਬ ਗਿਆ। ਅਸੀਂ ਤਾਂ ਬੱਬਰ ਸ਼ੇਰਾਂ ਤੁਹਾਡੇ ਭਰਾ, ਛੋਟੇ ਭਰਾ ਆ ਤੁਹਾਡੇ, ਅਸੀਂ ਤਾਂ ਦੱਬਣ ਵਾਲਿਆਂ ਚੋਂ ਕਿੱਥੇ ਆ? ਅਸੀਂ ਜਵਾਬ ਦੇਵਾਂਗੇ, ਇੱਟ ਦਾ ਜਵਾਬ ਅਸੀਂ ਪੱਥਰ ਨਾਲ ਦੇਵਾਂਗੇ। ਫਿਰ ਇੱਕ ਵਾਰੀ ਕਹਿਣ ਲੱਗਾ ਕਿ ਜਿਹੜਾ ਵੀ ਜਿੰਨਾ ਜਿੰਨੀ ਜਿਹਦੀ ਸੋਚ ਹੈ, ਉਹਨੇ ਉਹੋ ਜਿਹੇ ਕੰਮ ਕਰਨੇ। ਜਦੋਂ ਕਿਸੇ ਕੋਲ ਜਵਾਬ ਨਹੀਂ ਹੈ, ਜਨਤਾ ਦਾ ਫੈਸਲਾ ਮੰਨਣ ਨੂੰ ਨਹੀਂ ਤਿਆਰ, ਆਪਾਂ ਹਾਰ ਤੋਂ ਇੰਨੇ ਬੁਖਲਾ ਗਏ, ਤੇ ਫਿਰ ਇਹੋ ਜਿਹੇ ਕੰਮ ਹੀ ਕਰਨੇ ਆ। ਕਦੀ ਲੜ ਪਏ, ਕਦੀ ਕਿਸੇ ਨਾਲ ਲੜ ਪਏ, ਕਿ ਜਾ ਜਾ ਕੇ ਦਫ਼ਤਰਾਂ ਦੇ, ਸਾਡੇ ਦਫ਼ਤਰਾਂ 'ਚ ਚੱਕਰ ਮਾਰਦੇ ਨੇ। ਇੰਨੇ ਇੰਨੇ ਮਾੜੇ ਹਾਲਾਤ ਹੋਏ ਪਏ ਨੇ। ਹੁਣ ਮੇਰੇ ਮੈਨੂੰ ਜਿਹਨੇ ਸਲਾਹ ਦਿੱਤੀ, ਉਹਨੇ ਇਹੀ ਕਿਹਾ ਕਿ ਪਾਪ ਨਹੀਂ ਖੱਟੀਦਾ ਹੁੰਦਾ। ਸਾਡੀ ਭੈਣ ਹੈ, ਚਲੋ ਜਿੱਦਾਂ ਦੀ ਵੀ ਹੈ, ਮਾੜੇ ਚੰਗੇ ਸ਼ਬਦ ਬੋਲਦੇ ਆ ਮੇਰੇ ਖਿਲਾਫ, ਅੱਖਾਂ ਕੱਢ ਦਾਂਗੀ ਮੈਂ, ਅੰਦਰੋਂ ਹਲਕ ਤੋਂ ਕੱਢ ਲਵਾਂਗੀ, ਪਤਾ ਨਹੀਂ ਹੁਣ ਸ਼ਹਿ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਸਰਕਾਰ ਦੀ ਹੁੰਦੀ ਹੈ, ਸਰਕਾਰ ਦੇ ਨੁਮਾਇੰਦਿਆਂ ਦੀ ਸ਼ਹਿ ਹੁੰਦੀ ਜਿਹੜੇ ਇੰਨਾ ਬੋਲਦੇ ਆ। ਪਰ ਕੋਈ ਗੱਲ ਨਹੀਂ, ਸਾਡੀ ਝੋਲੀ ਅੜੀ ਹੈ, ਅਸੀਂ ਹਰ ਚੀਜ਼ ਨੂੰ ਝੋਲੀ ਦੇ ਵਿੱਚ ਲਵਾਂਗੇ, ਕੋਈ ਗੱਲ ਨਹੀਂ, ਫੇਸ ਕਰਾਂਗੇ ਹਰ ਚੀਜ਼ ਨੂੰ।
ਸੋ ਰੋਹਿਤ ਸਿੱਕਾ ਕਾਉਂਸਲਰ ਨੇ ਵਾਰਡ ਨੰਬਰ ਛਿਆਹਠ ਤੋਂ, ਪਹਿਲੀ ਵਾਰ ਇਹ ਕਾਉਂਸਲਰ ਬਣੇ, ਲੇਕਿਨ ਇਹਨਾਂ ਦੀ ਮਿਸਿਸ ਪਿਛਲੀ ਵਾਰੀ ਕਾਉਂਸਲਰ ਐਨੀ ਰੋਹਿਤ ਸਿੱਕਾ ਕਾਉਂਸਲਰ ਸੀਗੇ। ਗੱਲ ਕਰਾਂਗੇ ਮੋਹਿਤ ਅ, ਬਬਲਾ ਸਿੱਕਾ ਹੁਣਾਂ ਦੇ ਨਾਲ, ਬੜੇ ਮਸ਼ਹੂਰ ਫੇਸ ਬਣ ਗਏ ਐਤਕੀ ਇਲੈਕਸ਼ਨ 'ਚ। ਔਰ ਅ, ਵੱਡੇ ਸਿੱਕਾ ਸਾਹਿਬ ਤਾਂ ਮਖੌਲੀਆ ਮੂਡ 'ਚ ਕਹਿੰਦੇ ਵੀ ਡਾਕਟਰ ਭੇਜ ਦਾਂਗੇ, ਤੁਸੀਂ ਕੀ ਭੇਜਣ ਲੱਗੇ ਹੋ?
ਨਹੀਂ, ਭੇਜਣਾ ਕੁਝ ਨਹੀਂ ਜੀ। ਸਭ ਤੋਂ ਪਹਿਲੇ ਤਾਂ ਮੈਂ ਤੁਹਾਡਾ ਔਰ ਤੁਹਾਡੇ ਨਿਊਜ਼ ਨੈਸ਼ਨਲ ਚੌਵੀ ਬਾਈ ਸੱਤ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਸਾਰਿਆਂ ਤੱਕ, ਲੋਕਾਂ ਤੱਕ ਸਾਡੀ ਆਵਾਜ਼ ਜਿਹੜੀ ਹੈ ਜਨ ਜਨ ਤੱਕ ਪਹੁੰਚਾਉਂਦੇ ਹੋ, ਕਿਉਂਕਿ ਅਸੀਂ ਦੇਖਦੇ ਹਾਂ ਤੁਸੀਂ ਨਿਰਪੱਖ ਪੱਤਰਕਾਰ ਦੇ ਪੱਤਰਕਾਰਤਾ ਦੇ ਨਾਮ ਦੇ ਉੱਤੋਂ ਫੇਮਸ ਹੋ, ਚਾਹੇ ਉਹ ਕਿਸੇ ਵੀ ਪਾਰਟੀ ਦੀ ਕੋਈ ਹੋਵੇ, ਤੁਸੀਂ ਹਮੇਸ਼ਾ ਉਹ ਚੀਜ਼ ਨੂੰ ਜਨਤਕ ਕੀਤਾ। ਔਰ ਤੁਸੀਂ ਅੱਛਾ ਕੀਤਾ ਜਿਹੜਾ ਪਿੱਛੇ ਇੱਕੀ ਦਸੰਬਰ ਨੂੰ ਨਗਰ ਨਿਗਮ ਦੇ ਚੁਣਾਵ ਹੋਏ, ਵਾਰਡ ਨੰਬਰ ਛਿਆਹਠ ਦੇ ਸਾਡੇ ਵੱਡੇ ਵੀਰ ਰੋਹਿਤ ਸਿੱਕਾ ਦੇ ਖਿਲਾਫ ਜਿਹੜੀ ਇਲੈਕਸ਼ਨ ਪਟੀਸ਼ਨ ਲੱਗੀ ਹੈ, ਉਹ ਤੁਹਾਡੇ ਧਿਆਨ ਚ ਆਈ, ਤੁਸੀਂ ਲੈ ਕੇ ਆਏ ਔਰ ਅੱਜ ਸਾਡਾ ਪੱਖ ਲੈਣ ਇੱਥੇ ਆਏ ਹੋ, ਤਾਂ ਮੈਂ ਸਭ ਤੋਂ ਪਹਿਲੇ ਤਾਂ ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਚੈਨਲ ਦਾ ਧੰਨਵਾਦ ਕਰਦਾ, ਤੁਹਾਡੀ ਟੀਮ ਦਾ ਧੰਨਵਾਦ ਕਰਦਾ।
ਪ੍ਰਭਾਤ ਜੀ, ਹੁਣ ਗੱਲ ਆ ਗਈ ਇਲੈਕਸ਼ਨ ਦੀ। ਇੱਕੀ ਦਸੰਬਰ ਨੂੰ ਜਿਹੜੇ ਇਲੈਕਸ਼ਨ ਦਾ ਰਿਜ਼ਲਟ ਆਇਆ ਨਾ, ਵਾਰਡ ਨੰਬਰ ਛਿਆਹਠ ਦੇ ਵਿੱਚ ਜਿਹੜੀ ਜਿੱਤ ਹੋਈ ਹੈ, ਉਹ ਸੱਚ ਦੀ ਜਿੱਤ ਹੋਈ ਹੈ, ਝੂਠ ਦੀ ਹਾਰ ਹੋਈ ਹੈ। ਅਸੱਤਿਆ ਜਿਹੜਾ ਹੈ, ਉਹ ਹਾਰਿਆ, ਸੱਚ ਜਿੱਤਿਆ। ਉੱਥੇ ਗੁੰਡਾਗਰਦੀ ਹਾਰੀ ਹੈ, ਸ਼ਰਾਫਤ ਜਿੱਤੀ ਹੈ। ਉੱਥੇ ਫੇਸਬੁੱਕ, ਸੋਸ਼ਲ ਮੀਡੀਆ ਤੇ ਫੈਲਾਇਆ ਹੋਇਆ ਭਰਮ ਹਾਰਿਆ, ਗਰਾਸ ਰੂਟ ਤੇ ਕੀਤਾ ਹੋਇਆ ਲੋਕਾਂ ਦਾ, ਵੱਡੇ ਵੀਰ ਰੋਹਿਤ ਸਿੱਕਾ ਦਾ ਕੀਤਾ ਹੋਇਆ ਕੰਮ ਜਿੱਤਿਆ। ਉਹ ਕੰਮ ਇਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਿਹਾ, ਇਹਨਾਂ ਨੂੰ ਹਜੇ ਤੱਕ ਯਕੀਨ ਹੀ ਨਹੀਂ ਆਇਆ। ਮੈਂ ਤੁਹਾਡੀ ਇੰਟਰਵਿਊ ਦੇਖ ਰਿਹਾ ਸੀ, ਤੁਹਾਡੇ ਚੈਨਲ ਦੀ ਇੰਟਰਵਿਊ ਦੇਖ ਰਿਹਾ ਸੀ, ਉਹਦੇ ਜਿਹੜੇ ਲੋਕ ਆਪ ਹੀ ਮੰਨ ਰਹੇ ਨੇ ਭਾਈ ਵੀ ਅਸੀਂ ਹਾਰਨ ਤੋਂ ਬਾਅਦ ਡਿਪਰੈਸ਼ਨ 'ਚ ਚਲੇ ਗਏ। ਤੁਸੀਂ ਆਪ ਸਮਝਦੇ, ਅਸੀਂ ਸਮਝ ਸਕਦੇ ਹਾਂ, ਉਹਨਾਂ ਦੀ ਭਾਵਨਾ ਸਮਝ ਸਕਦੇ ਹਾਂ, ਅਸੀਂ ਸਮਝ ਸਕਦੇ ਹਾਂ ਵੀ ਉਹਨਾਂ ਦੇ ਮਨ ਤੇ ਕੀ ਬੀਤਦੀ। ਰਾਜਨੀਤੀ ਦੇ ਵਿੱਚ ਹਾਰ ਬਰਦਾਸ਼ਤ ਕਰਨਾ ਵੀ ਇੱਕ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਲਾ ਹੈ, ਉਹ ਇਹਨਾਂ ਕੋਲ ਹੈ ਨਹੀਂ, ਬਰਦਾਸ਼ਤ ਦਾ ਮਾਦਾ ਨਹੀਂ ਇਹਨਾਂ ਕੋਲ। ਇਹ ਹੁਣ ਵੀ ਬਾਰ-ਬਾਰ ਲੋਕਾਂ ਨੂੰ ਕਹਿੰਦੇ ਅਸੀਂ ਤਿੰਨ ਹਜ਼ਾਰ ਦੇ ਕਰੀਬ ਵੋਟ ਲਈ, ਅਸੀਂ ਕਹਿੰਦੇ ਅਸੀਂ ਹਾਰੇ ਨਹੀਂ, ਬਸ ਜਿੱਤ ਨਹੀਂ ਸਕੇ। ਉਹ ਮੈਂ ਕਿਹਾ ਭਾਈ ਤੁਸੀਂ ਆਪ ਦੇ ਐਮ ਐਲ ਏ ਸਾਹਿਬ ਨੂੰ ਪੁੱਛੋ, ਉਹਨਾਂ ਨੂੰ ਯਕੀਨ ਹੀ ਨਹੀਂ ਹੋ ਰਿਹਾ ਹਜੇ ਤੱਕ ਵੀ। ਉਹਨਾਂ ਨੂੰ ਇੱਕ ਬਹੁਤ ਗਹਿਰਾ ਸਦਮਾ ਲੱਗਾ ਔਰ ਉਹ ਗੱਲ ਬਿਲਕੁਲ ਠੀਕ ਕਹਿ ਰਹੇ ਨੇ, ਡਿਪਰੈਸ਼ਨ ਇੱਕ ਬਹੁਤ ਭਿਅੰਕਰ ਬਿਮਾਰੀ ਹੈ। ਮੈਂ ਉਹਨਾਂ ਦੀ ਗੱਲ ਨਾਲ ਐਗਰੀ ਹਾਂ। ਉਹਦੇ ਚੋਂ ਉੱਭਰਦਿਆਂ ਨੂੰ ਥੋੜ੍ਹਾ ਸਮਾਂ ਲੱਗ ਜਾਂਦਾ ਔਰ ਹੋ ਸਕਦਾ ਵੀ ਉਹ ਥੋੜ੍ਹਾ ਬਹੁਤਾ ਬਾਹਰ ਆ ਰਹੇ ਆ, ਬਾਹਰ ਆਉਣ ਦੀ ਕੋਸ਼ਿਸ਼ ਕਰਦੇ ਆ, ਪਰ ਫਿਰ ਤੁਸੀਂ ਆਪ ਸਮਝਦਾਰ ਹੋ, ਹਜੇ ਵਿਚਾਰੇ ਇੱਕੀ ਦਸੰਬਰ ਦੇ ਡਿਪਰੈਸ਼ਨ ਚੋਂ ਬਾਹਰ ਆ ਹੀ ਰਹੇ ਸੀ, ਅੱਠ ਫਰਵਰੀ ਜਿਹੜਾ ਦਿੱਲੀ ਚੁਣਾਵ ਹੋਇਆ ਉਹਦਾ ਡਿਪਰੈਸ਼ਨ ਇੱਕ ਹੋਰ ਉਹਨਾਂ ਨੂੰ ਪੈ ਗਿਆ। ਤੇ ਅਸੀਂ ਉਹਨਾਂ ਦੀ ਮਾਨਸਿਕ ਸਥਿਤੀ ਜਿਹੜੀ ਹੈ ਉਹਨੂੰ ਸਮਝ ਸਕਦੇ ਹਾਂ। ਸਾਡੀ ਸਦਭਾਵਨਾ ਉਹਨਾਂ ਦੇ ਨਾਲ ਹੈ। ਕੋਈ ਗੱਲ ਨਹੀਂ, ਰਾਜਨੀਤੀ ਹੈ, ਵੋਟਾਂ ਹੈ, ਫਿਰ ਆਉਣਗੇ ਦੋ ਹਜ਼ਾਰ ਉਨੱਤੀ ਦੋ ਹਜ਼ਾਰ ਤੀਹ 'ਚ ਫਿਰ ਚੁਣਾਵ ਆਉਣਗੇ, ਫਿਰ ਮੁਕਾਬਲਾ ਕਰਨਗੇ। ਅਸੀਂ ਮੈਂ ਤੁਹਾਡੇ ਨਾਲ ਚੈਨਲ ਦੇ ਉੱਤੇ ਵਾਅਦਾ ਕਰਦਾ ਇਸ ਤੋਂ ਜ਼ਿਆਦਾ ਵੋਟਾਂ ਨਾਲ ਹਰਾਵਾਂਗੇ। ਰਹੀ ਗੱਲ, ਉਹਨਾਂ ਨੇ ਸਾਡੇ ਤੇ ਆਰੋਪ ਲਗਾਇਆ ਵੀ ਜਾਲੀ ਦਸਤਾਵੇਜ਼, ਗਲਤ ਦਸਤਾਵੇਜ਼ ਲਾ ਕੇ ਰੋਹਿਤ ਸਿੱਕਾ ਨੇ ਇਲੈਕਸ਼ਨ ਫਾਈਲ ਕੀਤੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਡੇ ਚੈਨਲ ਦੇ ਰਾਹੀਂ ਮੈਂ ਤੁਹਾਨੂੰ ਪੂਰੇ ਇਸ ਵਾਰਡ ਦੀ, ਇਸ ਲੁਧਿਆਣੇ ਦੀ ਜਨਤਾ ਨੂੰ ਦੱਸਣਾ ਚਾਹੁੰਦਾ, ਬੜੀ ਜ਼ਿੰਮੇਵਾਰੀ ਨਾਲ ਮੈਂ ਇਹ ਗੱਲ ਕਹਿ ਰਿਹਾ, ਇੱਕ ਵੀ ਦਸਤਾਵੇਜ਼ ਉਹਦੇ ਵਿੱਚ ਗਲਤ ਹੋਵੇ ਤਾਂ ਸਾਡਾ ਪਰਿਵਾਰ ਰਾਜਨੀਤੀ ਛੱਡ ਦੂਗਾ। ਇਹ ਸਿਰਫ ਔਰ ਸਿਰਫ ਨਿਰਆਧਾਰ, ਬੇਸਲੈਸ, ਇਹਦਾ ਕੋਈ ਆਧਾਰ ਹੀ ਨਹੀਂ ਹੈ, ਸਿਰਫ ਆਰੋਪ ਨੇ। ਇੱਕ ਗੱਲ ਬਹੁਤ ਇੱਕੀ ਤਰੀਕ ਨੂੰ ਪ੍ਰਮਾਣਿਤ ਹੋਈ ਹੈ ਸਾਡੇ ਵਾਰਡ ਦੇ ਵਿੱਚ, ਜਿਹੜਾ ਸੱਚ ਹੁੰਦਾ ਨਾ ਸਾਹਿਬ, ਉਹ ਪ੍ਰਤਾੜਿਤ ਹੋ ਸਕਦਾ, ਪਰਾਜਿਤ ਨਹੀਂ ਹੋ ਸਕਦਾ। ਉਹ ਚੀਜ਼ ਇੱਕੀ ਦਸੰਬਰ ਨੂੰ ਇਹਨਾਂ ਨੂੰ ਦਿਖੀ ਹੈ ਵੀ ਸੱਚ ਜਿਹੜਾ ਸੀ ਪ੍ਰਤਾੜਿਤ ਹੋਇਆ ਪਰ ਪਰਾਜਿਤ ਨਹੀਂ ਹੋਇਆ ਸਾਹਿਬ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੀ ਪਰਮਾਤਮਾ ਅੱਗੇ ਵੀ ਬੇਨਤੀ ਹੈ ਵੀ ਸਾਡੇ ਵੱਡੇ ਭੈਣ ਜੀ ਨੇ, ਕੋਈ ਨਹੀਂ ਰਾਜਨੀਤਿਕ ਸਾਡੇ ਮਤਭੇਦ ਨੇ, ਪਾਰਟੀਆਂ ਅਲੱਗ-ਅਲੱਗ ਨੇ, ਉਹ ਆਪਣੀ ਵਿਚਾਰਧਾਰਾ ਦੇ ਨਾਲ ਜੁੜੇ ਨੇ, ਅਸੀਂ ਆਪਣੀ ਵਿਚਾਰਧਾਰਾ ਨਾਲ ਜੁੜੇ ਹਾਂ। ਪਰਮਾਤਮਾ ਉਹਨਾਂ ਨੂੰ ਸਮਾ ਜਿਹੜਾ ਉਹਨਾਂ ਦਾ ਦਿਮਾਗੀ ਸੰਤੁਲਨ ਹੈ ਉਹ ਦਰੁਸਤ ਕਰੇ, ਹਾਰ ਸਹਿਣ ਦੀ ਉਹਨਾਂ ਨੂੰ ਜਿਹੜੀ ਹਾਰ ਹੋਈ ਹੈ ਉਹ ਸਹਿਣ ਕਰਨ ਦੀ ਉਹਨਾਂ ਨੂੰ ਸ਼ਕਤੀ ਪ੍ਰਾਪਤ ਕਰੇ ਪਰਮਾਤਮਾ। ਔਰ ਉਹਦੇ ਪਰਿਵਾਰ ਨੂੰ ਵੀ ਮੇਰੀ ਬੇਨਤੀ ਵੀ ਕਿਸੇ ਨਾ ਕਿਸੇ ਅੱਛੇ ਡਾਕਟਰ ਕੋਲ ਮੈਡੀਸਨ ਲੈਣ ਦੀ ਜ਼ਰੂਰਤ ਹੈ ਤਾਂ ਕਿ ਜਿਹੜਾ ਆਪਣਾ ਦਿਮਾਗੀ ਸੰਤੁਲਨ ਉਹ ਠੀਕ ਕਰ ਰੱਖਣ।
ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਪ੍ਰਭਾਤ ਜੀ,
ਸਿੱਕਾ ਸਾਹਿਬ, ਵੈਸੇ ਬੜੀ ਵੱਡੀ ਗੱਲ ਕੀਤੀ ਕਿ ਜਦ ਦਸਤਾਵੇਜ਼ ਗਲਤ ਪਾਏ ਗਏ ਜਾਂ ਕੁਛ ਇਦਾਂ ਉਦਾਂ, ਤੇ ਫਿਰ ਤਾਂ ਤੁਸੀਂ ਰਾਜਨੀਤੀ ਛੱਡ ਦੋਗੇ। ਬੜੀ ਵੱਡੀ ਗੱਲ ਕਰਤੀ ਤੁਸੀਂ। ਇਹ ਐ ਨਾ ਹੋਵੇ ਕਿਤੇ ਤਖਤਾ ਪਲਟੀ ਜਾਵੇ, ਕਿਉਂਕਿ ਭੈਣ ਜੀ ਹੁਣੀ ਤਾਂ ਕਹਿ ਰਹੇ ਨੇ ਕਿ ਤਖਤਾ ਪਲਟ ਕੇ ਛੱਡਾਂਗੇ।
ਮੈਂ ਤੁਹਾਨੂੰ ਦੱਸ ਹੁੰਦਾ ਕੀ ਹੈ ਪ੍ਰਭਾਤ ਜੀ, ਇੱਕ ਰਾਜਨੀਤੀ ਦੇ ਵਿੱਚ ਨਾ ਜਦੋਂ ਅਸੀਂ ਚੁਣਾਵ ਲੜਦੇ ਹਾਂ, ਉਹਦੀ ਇੱਕ ਪ੍ਰਕਿਰਿਆ ਹੁੰਦੀ ਹੈ।
ਜੀ ਠੀਕ ਹੈ,
ਉਸ ਚੁਣਾਵ ਦੇ ਵਿੱਚ ਇੱਕ ਸਰਕਾਰ ਵੱਲੋਂ ਬੰਦੇ ਅਪਾਇੰਟ ਕੀਤੇ ਜਾਂਦੇ ਆ, ਪ੍ਰੈਜ਼ਾਈਡਿੰਗ ਅਫਸਰ ਹੁੰਦੇ ਆ, ਆਰ ਓ ਹੁੰਦੇ ਆ। ਉਹਦੇ 'ਚ ਇੱਕ ਸਮਾਂ ਹੁੰਦਾ ਵੀ ਤੁਸੀਂ ਇੰਨੀ ਤਰੀਕ ਤੱਕ ਆਪਣੇ ਕਾਗਜ਼ਾਤ ਭਰ ਸਕਦੇ ਹੋ।
ਠੀਕ ਹੈ ਜੀ,
ਉਸ ਤੋਂ ਬਾਅਦ ਇੱਕ ਸਮਾਂ ਹੁੰਦਾ ਵੀ ਤੁਸੀਂ ਇੰਨੀ ਤਰੀਕ ਤੱਕ ਤੁਹਾਡੇ ਕਾਗਜ਼ਾਂ ਦੀ ਛਾਣਬੀਨ ਹੁੰਦੀ ਹੈ। ਉਸ ਤੋਂ ਬਾਅਦ ਉਹਦੇ ਵਿੱਚ ਹੁੰਦਾ ਵੀ ਇੰਨੇ ਲੋਕਾਂ ਦੇ ਕਾਗਜ਼ ਸਹੀ ਪਾਏ ਗਏ, ਇੰਨੇ ਜਿਹੜੇ ਲੋਕ ਹੈ ਉਹ ਉਹਨਾਂ ਦੇ ਕਾਗਜ਼ ਸਹੀ ਨਹੀਂ ਪਾਏ ਗਏ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਨੌ ਸੌ ਲਗਭਗ ਨੌ ਸੌ ਤਰੇਹਠ ਦੇ ਕਰੀਬ ਲੋਕਾਂ ਨੇ ਪਚਾਨਵੇਂ ਵਾਰਡਾਂ ਦੇ ਵਿੱਚ ਕਾਗਜ਼ ਭਰੇ ਸੀ।
ਹਾਂ ਬਿਲਕੁਲ ਠੀਕ ਹੈ,
ਕੁਝ ਲੋਕਾਂ ਨੇ ਕਾਗਜ਼ ਆਪਣੇ ਵਾਪਸ ਲੈ ਲਏ ਸੀ, ਉੱਨੀ ਲੋਕਾਂ ਦੇ ਕਾਗਜ਼ ਰੱਦ ਹੋਏ ਸੀ।
ਬਿਲਕੁਲ ਠੀਕ ਹੈ, ਹਾਂਜੀ ਹਾਂ
ਹਾਲਾਂਕਿ ਸਾਡੇ ਬੀਜੇਪੀ ਦੇ ਵੀ ਕੁਝ ਸੁਮਿਤ ਮਲਹੋਤਰਾ ਜੀ ਸਾਡੇ ਕੌਂਸਲਰ ਨੇ, ਐਕਸ ਕੌਂਸਲਰ, ਉਹਨਾਂ ਦੇ ਵਾਈਫ ਦੇ ਜਿਹੜੇ ਕਾਗਜ਼ ਆ ਉਹ ਵੀ ਰੱਦ ਹੋਏ ਸੀ।
ਰੱਦ ਰੱਦ ਹੋਏ ਸੀ।
ਤੇ ਉਹ ਸਾਡੇ ਤਾਂ ਕਾਗਜ਼ ਬਿਲਕੁਲ ਕਰਕੇ ਚੈੱਕ ਕਰਕੇ ਤਾਂ ਹੀ ਸਾਨੂੰ ਇਲੈਕਸ਼ਨ ਲੜਨ ਦੀ ਉਹ ਮਿਲੀ ਇਜਾਜ਼ਤ ਮਿਲੀ ਹੈ। ਇੱਦਾਂ ਦੇ ਦਿੰਦੇ ਆ ਜੀ, ਇਲੈਕਸ਼ਨ ਲੜਨ ਦੀ ਇਜਾਜ਼ਤ ਮਿਲ ਜਾਂਦੀ ਹੈ? ਉਹ ਤਾਂ ਬਿਲਕੁਲ ਹੀ ਬੇਸਲੈਸ, ਬੇਬੁਨਿਆਦ ਗੱਲਾਂ ਨੇ, ਇੱਕ ਹਰਾਸ ਕਰਨ ਵਾਲੀ ਗੱਲ ਹੈ। ਔਰ ਅਸੀਂ ਸਾਡੇ ਲਈ ਕੋਈ ਚੀਜ਼ਾਂ ਕੋਈ ਨਵੀਆਂ ਨਹੀਂ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਚੁਣਾਵ ਲੜੇ, ਉਹ ਤੋਂ ਪੰਜ ਛੇ ਮਹੀਨੇ ਹੀ ਅਜੇ ਬੀਤੇ ਸੀ, ਸਾਨੂੰ ਤਿੰਨ ਸੌ ਚੁਰੰਜਾ ਦੇ ਝੂਠੇ ਮੁਕੱਦਮੇ 'ਚ ਫਸਾ ਦਿੱਤਾ ਗਿਆ। ਹੁਣ ਅਜੇ ਅਸੀਂ ਇੱਕੀ ਦਸੰਬਰ ਨੂੰ ਇਲੈਕਸ਼ਨ ਜਿੱਤੇ ਆ, ਤਾਂ ਲਗਭਗ ਸਮਝ ਲਓ ਪੰਦਰਾਂ ਵੀਹ ਦਿਨ ਹੀ ਹੋਏ ਜਾਂ ਮਹੀਨਾ ਹੋਇਆ, ਤਾਂ ਸਾਨੂੰ ਇਸ ਕੇਸ 'ਚ ਫਸਾ ਦਿੱਤਾ ਗਿਆ। ਤਾਂ ਸਾਨੂੰ ਅਸੀਂ ਬਹੁਤ ਅੱਛੇ ਤਰੀਕੇ ਨਾਲ ਇਸ ਇਲੈਕਸ਼ਨ ਦਾ ਸਾਡੇ ਐਡਵੋਕੇਟ ਨਾਲ ਕਰਕੇ ਇਹਦਾ ਪੂਰਾ ਮੂੰਹ ਤੋੜ ਜਵਾਬ ਦਿਆਂਗੇ ਕੋਰਟ ਦੇ ਵਿੱਚ ਇਹਨਾਂ ਨੂੰ। ਔਰ ਬਾਕੀ ਜੋ ਮਾਨਯੋਗ ਅਦਾਲਤ ਕਹਿ ਦੇਗੀ ਸਾਨੂੰ ਮਨਜ਼ੂਰ ਆ, ਅਸੀਂ ਸਿਰ ਝੁਕਾ ਕੇ ਉਹਦਾ ਕਰਾਂਗੇ। ਬਾਕੀ ਬਣਨਾ ਕੁਛ ਨਹੀਂ, ਮੈਂ ਤੁਹਾਨੂੰ ਦੱਸ ਦਿਆਂ।
ਸਿੱਕਾ ਸਾਹਿਬ, ਗੱਲ ਥੋੜੀ ਜਿਹੀ ਅੱਗੇ ਕਰਾ ਲਈ, ਥੋੜੀ ਜਿਹੀ ਅੱਗੇ ਚੱਲੀਏ। ਹੁਣ ਤੁਸੀਂ ਤੁਹਾਡੇ ਬ੍ਰਦਰ ਕਹਿ ਰਹੇ ਸੀਗੇ ਕਿ ਦੋ ਹਜ਼ਾਰ ਉਨੱਤੀ ਆ ਗਿਆ, ਅੱਛਾ, ਉਸ ਤੋਂ ਬਾਅਦ ਹੁਣ ਸਤਾਈ ਆ ਜਾਏਗਾ, ਸਤਾਈ ਆ ਗਿਆ, ਉਨੱਤੀ ਆ ਜਾਏਗਾ। ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੇ ਇਲੈਕਸ਼ਨ ਆ ਰਹੇ ਨੇ। ਮੈਡਮ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਐਮਐਲਏ ਨਾਲ ਖੜਾਂਗੀ, ਤੁਸੀਂ ਕਿਹਦੇ ਨਾਲ ਖੜੋਗੇ? ਕਿਤੇ ਲੱਗਦਾ ਹੈ ਕਿਤੇ ਨਾ ਕੋਈ ਸੁਣਨ ਚ ਆ ਰਿਹਾ ਵੀ ਦਿੱਲੀ ਜਿੱਤ ਗਏ ਨੇ, ਪੰਜਾਬ ਦੀ ਵਾਰੀ ਆ, ਉਹ ਬੜੇ ਆਸ਼ਵਸਤ ਨਜ਼ਰ ਆ ਰਹੇ ਨੇ ਕਾਉਂਸਲਰ ਸਾਹਿਬ। ਤੁਸੀਂ ਵੀ ਆਸ਼ਵਸਤ ਹੋ ਕਿ ਹਜੇ ਮਨ ਮੇ ਲੱਡੂ ਫੂਟਾ ਤੇ ਬਸ ਉਹੀ ਹੈ?
ਨਹੀਂ ਨਹੀਂ ਜੀ, ਇਹ ਬਿਲਕੁਲ ਇਹ ਸਾਹਮਣੇ ਲਿਖਿਆ ਗਿਆ ਜੋ ਦਿੱਲੀ ਦੇ ਨਤੀਜੇ ਆਏ ਆ, ਇਹਨਾਂ ਦਾ ਦਿੱਲੀ ਮਾਡਲ ਬਿਲਕੁਲ ਪਬਲਿਕ ਨੇ ਫੇਲ ਕਰਤਾ। ਇਹਨਾਂ ਦਾ ਸੁਪਰੀਮੋ ਜਿਹੜੀ ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਬਿਲਕੁਲ ਜਿਹੜੀ ਪਬਲਿਕ ਹੈ ਉਹਨੇ ਬਿਲਕੁਲ ਉਹਨੂੰ ਫੇਲ ਮੰਨਿਆ, ਉਹਦਾ ਦਿੱਲੀ ਮਾਡਲ ਫੇਲ ਹੋ ਚੁੱਕਿਆ। ਔਰ ਜਿਹੜੀ ਗੱਲ ਤੁਸੀਂ ਕੀਤੀ ਦੋ ਹਜ਼ਾਰ ਸਤਾਈ ਦੀ, ਔਰ ਜਿਹੜੀ ਉਹ ਮੈਡਮ ਕਹਿੰਦੇ ਨੇ ਸਾਡੇ ਸਤਿਕਾਰਯੋਗ ਭੈਣ ਨੇ, ਅਸੀਂ ਉਹਨਾਂ ਦੇ ਖਿਲਾਫ ਕਦੀ ਵੀ ਮਾੜਾ ਸ਼ਬਦ ਨਹੀਂ ਬੋਲਦੇ। ਜਿਹੜਾ ਉਹ ਕਹਿੰਦੇ ਨੇ ਵੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੇ ਬਾਊ ਜੀ ਇਲੈਕਸ਼ਨ ਲੜਨਗੇ, ਤੇ ਮੈਂ ਤੁਹਾਡੇ ਇਸ ਚੈਨਲ ਦੇ ਨਾਲ ਬਾਊ ਜੀ ਨੂੰ ਵੀ ਅਗਾਹ ਕਰਨਾ ਚਾਹੁੰਦਾ ਵੀ ਬਾਊ ਜੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਨੇ ਪੰਡਤ ਆਨੰਦ ਸ਼ਰਮਾ ਦੀ ਮਦਦ ਕੀਤੀ ਸੀ, ਉਹ ਚੰਗੀਆਂ ਵੋਟਾਂ ਤੋਂ ਹਾਰਿਆ, ਮੈਂ ਆਪਦੇ ਬੂਥ ਵੀ ਨਹੀਂ ਜਿੱਤ ਸਕੇ ਦੇ ਸਕੇ ਉਹਨਾਂ ਨੂੰ, ਉਹਨਾਂ ਨੂੰ ਲਿਆ ਕੇ ਉਹਨਾਂ ਨੇ ਟੋਏ 'ਚ ਸਿੱਟਤਾ।
ਹਾਂ
ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਰਕੇਸ਼ ਪਾਂਡੇ ਜੀ ਦੀ ਮਦਦ ਕੀਤੀ, ਉਹਨਾਂ ਨੂੰ ਵੀ ਉਸੇ ਟੋਏ 'ਚ ਸਿੱਟਿਆ ਵੀ ਜਿਸ ਟੋਏ ਦੇ ਵਿੱਚ ਆਨੰਦ ਸ਼ਰਮਾ ਜੀ ਦੀ ਮਾਤਾ ਜੀ ਨੂੰ ਉਹਨਾਂ ਨੇ ਸਿੱਟਿਆ ਹਰਾ ਕੇ ਵੋਟਾਂ ਦੇ ਮਾਧਿਅਮ ਨਾਲ। ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਪਾਰਲੀਮੈਂਟ ਦੇ ਇਲੈਕਸ਼ਨ ਆ ਗਏ, ਅਸ਼ੋਕ ਪਰਾਸ਼ਰ ਪੱਪੀ ਜੀ ਦਾ ਵੀ ਇਹਨਾਂ ਨੇ ਉਹੀ ਹਾਲ ਕੀਤਾ, ਉਹਨਾਂ ਨੂੰ ਵੀ ਹਰਾਤਾ। ਉਸ ਤੋਂ ਬਾਅਦ ਹੋਰ ਤੋਂ ਦੂਰ ਤੋਂ ਦੂਰ ਦੋ ਹਜ਼ਾਰ ਚੌਵੀ ਦੇ ਜਿਹੜੇ ਇਲੈਕਸ਼ਨ ਹੋਏ, ਕੌਂਸਲ ਦੇ ਇਲੈਕਸ਼ਨ ਹੋਏ, ਵੱਡੀਆਂ ਵੱਡੀਆਂ ਹੀਂਗਾਂ ਮਾਰਨ ਵਾਲੇ ਆਪ ਵੀ ਉਸੇ ਟੋਏ 'ਚ ਡਿੱਗੇ। ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਦੇ ਇਲੈਕਸ਼ਨ ਆ ਗਏ ਦਿੱਲੀ ਦੇ। ਉਹ ਦਿੱਲੀ ਦੇ ਇਲੈਕਸ਼ਨਾਂ ਦੇ ਵਿੱਚ ਇੱਕ ਮੈਂ ਦੇਖਿਆ ਸੋਸ਼ਲ ਮੀਡੀਆ ਤੇ, ਰੋਹਿਣੀ ਦੀ ਸੀਟ ਤੇ ਗਏ, ਉਹ ਪ੍ਰਦੀਪ ਮਿੱਤਲ ਜੀ ਵਿਚਾਰੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ, ਉਹਨਾਂ ਨੂੰ ਵੀ ਬੱਤੀ ਹਜ਼ਾਰ ਵੋਟਾਂ ਨਾਲ ਹਰਾ ਕੇ ਛੱਡਿਆ ਮੈਡਮ ਨੇ। ਤੇ ਹੁਣ ਤੁਸੀਂ ਦੇਖ ਲਓ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਬਾਊ ਜੀ ਦਾ ਕੀ ਹਾਲ ਹੋਣਾ। ਸੋ ਮੇਰੀ ਬੇਨਤੀ ਹੈ, ਮੈਂ ਤੁਹਾਡੇ ਚੈਨਲ ਦੇ ਨਾਲ ਬਾਊ ਜੀ ਨੂੰ ਵੀ ਅਗਾਹ ਕਰਨਾ ਚਾਹੁੰਦਾ। ਸਾਥੀਓ, ਆਪ ਅਹ, ਪ੍ਰਭਾਤ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀ ਵੋਟ ਹੈ ਨਾ, ਉਹ ਇਮਾਨਦਾਰੀ ਨੂੰ ਪੈਂਦੀ ਹੈ, ਵੋਟ ਕੰਮ ਨੂੰ ਪੈਂਦੀ, ਵੋਟ ਸ਼ਰਾਫਤ ਨੂੰ ਪੈਂਦੀ ਹੈ। ਇਦਾਂ ਸਾਡਾ ਇੱਕ ਸਾਥੀ ਹੈ ਰਜੀਵ ਨਿੱਕੂ, ਉਹਦੇ ਘਰ ਸਵੇਰੇ ਛੇ ਵਜੇ ਪੁਲਿਸ ਭੇਜ ਕੇ ਉਹਦੇ ਬੱਚਿਆਂ ਨੂੰ, ਕੁੜੀਆਂ ਨੂੰ ਡਰਾ ਕੇ ਵੋਟ ਮਿਲ ਜਾਏਗੀ? ਰਾਜਨ ਸਟੇਟ 'ਚ ਸਾਡੇ ਇੱਕ ਸਪੋਰਟਰ ਨੇ, ਉਹ ਸੀਨੀਅਰ ਸਿਟੀਜ਼ਨ ਲੇਡੀ ਹੈ, ਹੈਂਡੀਕੈਪ ਲੇਡੀ ਹੈ, ਉਹ ਸੁਣ ਨਹੀਂ ਸਕਦੀ, ਬੋਲ ਨਹੀਂ ਸਕਦੀ, ਉਹਦੇ ਘਰ ਤਿੰਨ ਵਾਰੀ ਪੁਲਿਸ ਭੇਜ ਕੇ ਵੋਟ ਪੈ ਜਾਏਗੀ? ਛੱਬੀ ਜਨਵਰੀ ਦੇਸ਼ ਦਾ ਪਰਵ ਹੋਵੇ, ਤੁਸੀਂ ਗੁੰਡਾਗਰਦੀ ਦਾ ਨੰਗਾ ਨਾਚ ਕਰਤਾ। ਰਾਜਨ ਇੱਥੇ ਰਾਜਨ ਸਟੇਟ ਹਰਮੀਤ ਕਲੋਨੀ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ, ਉਹਨੂੰ ਹਰਮੀਤ ਕਲੋਨੀ ਨੂੰ ਇੱਕ ਜੰਗ ਦਾ ਮੈਦਾਨ ਬਣਾਤਾ, ਅਖਾੜਾ ਬਣਾਤਾ। ਇਦਾਂ ਵੋਟ ਪੈ ਜਾਂਦੀ ਆ? ਇੱਕ ਸਫਾਈ ਕਰਮਚਾਰੀ ਨੂੰ, ਇੱਕ ਸੀਵਰਮੈਨ ਦੀ ਬਦਲੀ ਕਰਤੀ, ਸਿਰਫ ਹੀ ਉਹਨੇ ਰੋਹਿਤ ਸਿੱਕੇ ਦੇ ਜਿੱਤਿਆਂ ਤੇ ਆਤਿਸ਼ਬਾਜ਼ੀ ਚਲਾਤੀ ਜੀ, ਉਹਦੀ ਬਦਲੀ ਕਰਾਤੀ, ਤੇ ਇਦਾਂ ਤੁਹਾਨੂੰ ਵੋਟਾਂ ਪੈ ਜਾਣਗੀਆਂ? ਮੈਂ ਤੁਹਾਨੂੰ ਤੁਹਾਡੇ ਚੈਨਲ ਦੇ ਨਾਲ ਮਦਨ ਲਾਲ ਬੱਗਾ ਜੀ ਨੂੰ, ਐਮਐਲਏ ਸਾਹਿਬ ਨੂੰ, ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਨੂੰ ਅਗਾਹ ਕਰਨਾ ਚਾਹੁੰਦਾ, ਜੋ ਬੀਜਣਗੇ ਉਹ ਵੱਢਣਗੇ। ਇਹ ਤੇ ਉਹਨਾਂ ਦਾ ਪੱਕਾ ਕਰ ਰਹੇ ਨੇ, ਦੁਸ਼ਮਣ ਪੱਕੇ ਖੜੇ ਕਰ ਰਹੇ ਨੇ। ਔਰ ਮੇਰੀ ਬੇਨਤੀ ਹੈ ਵੀ ਜੇ ਵੋਟ ਰੋਹਿਤ ਸਿੱਕੇ ਨੇ ਆਪਣੀ ਲਕੀਰ ਲੰਬੀ ਕੀਤੀ ਹੈ, ਉਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ। ਹੁਣ ਇਹ ਕੋਸ਼ਿਸ਼ ਕਰ ਰਹੇ ਵੀ ਰੋਹਿਤ ਸਿੱਕੇ ਦੀ ਕਿਸੇ ਨਾ ਕਿਸੇ ਲਕੀਰ ਖੁਰਚਣ ਦੀ ਕੋਸ਼ਿਸ਼ ਕਰੀਏ, ਉਹਦਾ ਕੋਈ ਨੁਕਸ ਲੱਭੀਏ, ਉਹ ਕਰੀਏ। ਸੋਰੀ ਜਾਂ ਸਾਨੂੰ ਕੋਈ ਫਰਕ ਨਹੀਂ ਇਹਨਾਂ ਚੀਜ਼ਾਂ ਦਾ। ਅਸੀਂ ਡਟੇ ਹਾਂ, ਅਸੀਂ ਪਹਿਲੇ ਵੀ ਕੰਮ ਕਰਦੇ ਸੀ, ਕੰਮ ਕਰਦੇ ਆਏ ਹਾਂ ਔਰ ਅੱਗੇ ਵੀ ਕੰਮ ਕਰਦੇ ਰਹਾਂਗੇ। ਔਰ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਰਹਾਂਗੇ, ਇੱਥੇ ਹਲਕੇ ਉੱਤਰੀ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਐਮਐਲਏ ਬਣੇਗਾ। ਮੇਰਾ ਵਾਅਦਾ ਤੁਹਾਡੇ ਨਾਲ।
ਦੇਖੋ ਜੀ, ਸਤਾਈ ਦੀ ਗੱਲ ਸ਼ੁਰੂ ਹੋ ਗਈ, ਗੱਲ ਵਾਰਡ ਤੋਂ ਸ਼ੁਰੂ ਹੋਈ ਸੀ। ਸਿੱਕਾ ਸਾਹਿਬ ਕਹਿੰਦੇ ਯਾਰ ਕਿਹੜੇ ਚੱਕਰਾਂ 'ਚ ਪੈ ਗਏ, ਚੱਕਰ ਚੁੱਕਰ ਤਾਂ ਇੱਥੇ ਹੀ ਰਹਿ ਜਾਣੇ। ਪਹਿਲਾਂ ਤਾਂ ਇਲੈਕਸ਼ਨ ਇਲੈਕਸ਼ਨ ਤੁਸੀਂ ਲੜੇ ਹੋ, ਜਿੱਤੇ ਹੋ, ਤੁਹਾਡਾ ਟਾਈਮ ਚੱਲਦਾ ਪਿਆ। ਲਾਸਟ ਕੁਐਸਚਨ ਆ ਤੁਹਾਡੇ ਤੋਂ, ਫਿਰ ਉਹੀ ਗੱਲ, ਕਿਤੇ ਪਾਸਾ ਤਾਂ ਨਹੀਂ ਪਲਟ ਜੂਗਾ?
ਉਹ ਬਾਊ ਜੀ, ਮੈਂ ਤੁਹਾਨੂੰ ਦੱਸੀ ਜੰਨਾ ਕਿ ਜਿਹੜੇ ਲੋਕ ਇਹ ਦਾਅਵੇ ਕਰ ਰਹੇ ਨੇ ਕਿ ਦਸਤਾਵੇਜ਼ ਜਾਲੀ ਲਾਏ, ਫਲਾਣਾ ਲਾਇਆ, ਉਹਨਾਂ ਦਾ ਕੋਈ ਸਟੈਂਡ ਹੀ ਹੈ ਨਹੀਂ। ਉਹ ਦੇਖੋ, ਭਾਰਤ ਭੂਸ਼ਣ ਆਸ਼ੂ ਜੀ ਜਦੋਂ ਜੇਲ੍ਹ 'ਚ ਗਏ ਤੇ ਇਹ ਸਾਡੀ ਭੈਣ ਜਿਹੜੀ ਸੀ ਕਾਂਗਰਸ ਦੀ ਜ਼ਿਲ੍ਹਾ ਪ੍ਰਧਾਨ ਸੀ, ਤੇ ਉੱਥੇ ਹੱਥ ਮਾਰ ਮਾਰ ਕੇ ਕਿਹਾ ਕਿ ਸਾਡਾ ਭਰਾ ਜਦ ਤੱਕ ਬਾਹਰ ਨਹੀਂ ਆਉਂਦਾ ਅਸੀਂ ਪਾਣੀ ਦਾ ਘੁੱਟ ਤੱਕ ਨਹੀਂ ਪੀਵਾਂਗੇ। ਤੇ ਉੱਥੇ ਹੀ ਦਸਾਂ ਮਿੰਟਾਂ ਬਾਅਦ ਉਹ ਗੱਬੜ ਗੱਬੜ ਜੀ ਇੱਕ ਵੀਡੀਓ ਕਿਸੇ ਨੇ ਮੈਨੂੰ ਭੇਜ ਦਿੱਤੀ ਕਿ ਇੱਕ ਚੈਨਲ ਵਾਲੇ ਨੇ ਉਹਨਾਂ ਨੂੰ ਕਵਰ ਕਰ ਲਿਆ। ਐਸੇ ਲੋਕ ਕਿਆ ਪਾਸਾ ਬਦਲਣਗੇ? ਮੈਂ ਤਾਂ ਪਹਿਲੇ ਵੀ ਤੁਹਾਨੂੰ ਅਗਾਹ ਕਰ ਰਿਹਾ ਕਿ ਇਹਨਾਂ ਦਾ ਭਰੋਸਾ ਹੀ ਨਹੀਂ। ਇਹ ਕਹਿੰਦੇ ਸੀ ਜੀ ਸਾਡਾ ਜੀ ਅ, ਰਕੇਸ਼ ਪਾਂਡੇ ਸਾਡੇ ਪਿਤਾ ਜੀ, ਅ, ਬਿੱਟੂ ਮੇਰਾ ਭਰਾ, ਅ, ਭਾਰਤ ਭੂਸ਼ਣ ਆਸ਼ੂ ਜੀ ਮੇਰੇ ਪਿਤਾ ਜੀ, ਹੁਣ ਬਾਊ ਜੀ ਮੇਰੇ ਪਿਤਾ ਜੀ। ਹੁਣ ਗਾਹਾਂ ਦੋ ਹਜ਼ਾਰ ਸਤਾਈ ਚ ਕੀ ਹੋਣਾ, ਕਿਹੜਾ ਬਣਨਾ, ਕੀ ਨਹੀਂ, ਉਹਦਾ ਵੀ ਤਾਂ ਉਹ ਇਹ ਭਰੋਸੇ ਥੋੜੀ ਨੇ। ਜਿਹੜੇ ਬੰਦੇ ਅੱਜ ਸਾਨੂੰ ਕਹਿ ਰਹੇ ਨੇ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਇਦਾਂ ਹੋਣਾ, ਉਦਾਂ ਹੋਣਾ, ਜਾਂ ਤੁਸੀਂ ਇਹ ਕਰਿਆ, ਉਹ ਕਰਿਆ, ਉਹਨਾਂ ਦੀ ਆਪਣੀ ਜ਼ਮੀਨ ਨਹੀਂ ਪਤਾ, ਉਹਨਾਂ ਦਾ ਆਪਣਾ ਨਹੀਂ ਪਤਾ ਕਿ ਆਪ ਕਿਹੜੀ ਪਾਰਟੀ 'ਚ ਜਾਣਾ ਹੈ। ਅੱਜ ਉਹ ਮੇਰੇ ਜਿੱਥੇ ਤੱਕ ਮੈਨੂੰ ਜਾਣਕਾਰੀ ਹੈ, ਜਦੋਂ ਦਿੱਲੀ ਦੇ ਵਿੱਚ ਇਹਨਾਂ ਦਾ ਤਖਤਾ ਪਲਟ ਹੋਇਆ, ਇਹਨਾਂ ਨੂੰ ਲੋਕਾਂ ਨੇ ਧੋਇਆ, ਭਜਾਇਆ, ਤੀਲਾ ਤੀਲਾ ਕਰਿਆ ਝਾੜੂ, ਉਸੇ ਦਿਨ ਸਾਡੇ ਇੱਥੇ ਦੇ ਹ- ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਜਿਹੜੇ ਇੱਥੇ ਦੇ ਕੈਂਡੀਡੇਟ ਕਹਿ ਲਓ, ਐਮਐਲਏ ਕਹਿ ਲਓ, ਚਹੇਤੇ ਕਹਿ ਲਓ ਆਮ ਆਦਮੀ ਪਾਰਟੀ ਦੇ, ਉਹ ਦਿੱਲੀ ਦੇ ਵਿੱਚ ਵਧਾਈਆਂ ਦਿੰਦੇ ਨਜ਼ਰ ਆਏ ਕਿ ਸਾਹਿਬ ਜੀ, ਬਹੁਤ ਬਹੁਤ ਮੁਬਾਰਕ ਹੋ, ਆਪਕੀ ਸਰਕਾਰ ਬਣ ਗਈ। ਇੱਥੋਂ ਕੀ ਸੰਦੇਸ਼ਾ ਜਾਂਦਾ ਪਤਾ? ਕਿ ਇਹਨਾਂ ਦਾ ਆਪਣਾ ਨਹੀਂ ਪਤਾ ਕਿਹੜੀ ਪਾਰਟੀ 'ਚ ਜਾਣਾ। ਕੋਈ ਪਾਰਟੀ ਛੱਡੀ ਨਹੀਂ ਜੀ। ਕਾਂਗਰਸ ਪਹਿਲੇ ਸੀਗੇ, ਫਿਰ ਆਜ਼ਾਦ, ਫਿਰ ਅਕਾਲੀ ਦਲ, ਜਿਹੜੀ ਸਰਕਾਰ ਆਉਂਦੀ ਉਹਦਾ ਸਵਾਦ ਲੈਂਦੇ ਨੇ। ਇਹ ਮੌਕਾ ਪ੍ਰਸਤ ਨੇ। ਔਰ ਜਿੰਨੀ ਜਿੱਦਾਂ ਦਿੱਲੀ ਦੇ ਵਿੱਚ ਅ, ਲੋਕਾਂ ਨੇ ਦਸ ਸਾਲਾਂ 'ਚ ਚੈੱਕ ਕਰ ਲਿਆ ਨਾ ਥਰਮਾਮੀਟਰ ਲਾ ਕੇ ਟੈਂਪਰੇਚਰ ਕਿੰਨਾ ਹੈ, ਇਹ ਵੀ ਚੈੱਕ ਹੋ ਚੁੱਕੇ ਨੇ। ਇਹ ਜੋ ਕਰ ਰਹੇ ਨੇ, ਬ- ਭਾਈ ਭ- ਛੋਟੇ ਬਾਈ ਨੇ ਜੋ ਦੱਸਿਆ ਨਾ ਤੁਹਾਨੂੰ ਕਿ ਬਦਮਾਸ਼ੀ ਕਰਕੇ ਵੋਟ ਨਹੀਂ ਪੈਣੀ, ਸ਼ਰੀਫੀ ਨੂੰ ਵੋਟ ਪੈਣੀ ਹੈ, ਲੋਕਾਂ ਦੇ ਨਾਲ ਦੁੱਖ ਸੁੱਖ 'ਚ ਖੜਨ ਨੂੰ ਵੋਟ ਪੈਣੀ ਹੈ। ਇਸ ਕਰਕੇ ਦੋ ਹਜ਼ਾਰ ਸਤਾਈ ਚ ਇਹਨਾਂ ਦਾ ਆਪ ਦਾ ਹੀ ਨਹੀਂ ਪਤਾ ਕਿਹੜੀ ਪਾਰਟੀ 'ਚ ਜਾਣਗੇ।
ਸੋ ਬੜਾ ਦਿਲਚਸਪ ਮਾਹੌਲ ਹੋ ਜਾਣਾ ਹੈ ਵਾਰਡ ਨੰਬਰ ਛਿਆਹਠ ਦੇ ਵਿੱਚ। ਅ, ਦੰਗਲ ਤਾਂ ਮੁੱਕ ਗਿਆ ਸੀਗਾ ਇੱਕੀ ਦਸੰਬਰ ਨੂੰ ਹੀ, ਪਰ ਹਜੇ ਵੀ ਕੁਛ ਨਾ ਕੁਛ ਚੱਲ ਰਿਹਾ ਹੈ। ਬਹਰਹਾਲ ਅ, ਅੱਜ ਦੇ ਲਈ ਇਜਾਜ਼ਤ। ਇਹਨਾਂ ਦੋਨਾਂ ਅ, ਸਿੱਕਾ ਬ੍ਰਦਰਸ ਨੂੰ ਸਾਡੇ ਵੱਲੋਂ ਸ਼ੁਭਕਾਮਨਾਵਾਂ ਕਿ ਅੱਗੇ ਆਉਣ ਵਾਲੇ ਚੋਣਾਂ ਦੇ ਵਿੱਚ ਸਤਾਈ ਦੇ ਵਿੱਚ ਜੋ ਇਹ ਕਹਿ ਰਹੇ ਨੇ ਉਹ ਸੱਚ ਕਰ ਪਾਉਂਦੇ ਨੇ ਜਾਂ ਪਾਰਟੀ ਕੁਝ ਹੋਰ ਸੋਚ ਰਹੀ ਹੈ, ਔਰ ਕੀ ਜੋ ਇਹ ਕਹਿ ਰਹੇ ਨੇ ਦਿੱਲੀ ਦੇ ਵਿੱਚ ਤਾਂ ਸਰਕਾਰ ਚਲੀ ਗਈ ਹੈ, ਪੰਜਾਬ 'ਚ ਵੀ ਚਲੀ ਜਾਏਗੀ। ਬਹਰਹਾਲ ਸਭ ਦੇਖਣਾ ਹੋਵੇਗਾ ਕਿ ਰਾਜਨੀਤੀ ਪਲ ਪਲ ਬਦਲਦੀ ਰਹਿੰਦੀ ਹੈ। ਦੋਨਾਂ ਬ੍ਰਦਰਸ ਦਾ ਧੰਨਵਾਦ। ਨਿਊਜ਼ ਨੈਸ਼ਨਲ ਲਈ Prabhat Kumar Shukla, ਕੈਮਰਾਮੈਨ ਗੋਲਡੀ ਦੇ ਨਾਲ। ਧੰਨਵਾਦ।